ਵੱਡੇ-ਵੱਡੇ ਸੈਲੀਬ੍ਰਿਟੀ, ਕਲਾਕਾਰ ਤੇ ਨਾਲ ਵੱਡੇ ਵੱਡੇ ਲੀਡਰ ਤੇ ਕ੍ਰਿਕਟਰ ਜਿਸ ਜਗ੍ਹਾ ਉੱਤੇ ਸ਼ਾਪਿੰਗ ਕਰਦੇ ਨੇ, ਪੱਗਾਂ ਬਣਾਉਂਦੇ ਨੇ, ਉਸ ਸ਼ਾਪ ਦੇ ਉੱਤੇ ਲੈ ਕੇ ਆਏ ਹਾਂ। ਇਹ ਗੁਪਤ ਟਿਕਾਣਾ ਹੈ ਜਿੱਥੇ ਕਿ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਸੀ, ਪਰ ਹੁਣ ਅਸੀਂ ਆਪਣੇ ਚੈਨਲ ਰਾਹੀਂ ਵਿਖਾ ਰਹੇ ਹਾਂ, ਜਿਨ੍ਹਾਂ ਦੀਆਂ ਰੀਲਾਂ ਬਹੁਤ ਵਾਇਰਲ ਹੁੰਦੀਆਂ ਨੇ, ਕਿਉਂਕਿ ਇਸ ਸ਼ਾਪ ਦੇ ਉੱਤੇ ਕ੍ਰਿਕਟਰ ਯੁਵਰਾਜ ਸਿੰਘ, ਮੁੱਖ ਮੰਤਰੀ ਹਿਮਾਚਲ ਦੇ ਜੈਰਾਮ ਠਾਕੁਰ ਤੇ ਐਮਪੀ ਮੀਤ ਹੇਅਰ ਤੇ ਹੋਰ ਵੀ ਜੇ ਆਪਾਂ ਗੱਲ ਕਰੀਏ ਅਨਮੋਲ ਮਾਨ ਦੇ ਪਤੀ ਸ਼ਹਿਬਾਜ਼ ਸਿੰਘ, ਉਹਨਾਂ ਨੇ ਵੀ ਇਸ ਜਗ੍ਹਾ ਉੱਤੇ ਸ਼ਾਪਿੰਗ ਕੀਤੀ ਹੈ ਤੇ ਨਾਲ ਦੀ ਨਾਲ ਪੱਗ ਇਸ ਜਗ੍ਹਾ ਉੱਤੇ ਬਣਾਈ ਹੈ। ਇਸ ਜਗ੍ਹਾ ਉੱਤੇ ਪੂਰਾ ਵੈਡਿੰਗ ਦਾ ਸਮਾਨ ਮਿਲਦਾ ਹੈ। ਇਹ ਅਸੀਂ ਪਹੁੰਚੇ ਹੋਏ ਹਾਂ ਨਿਊ ਚੰਡੀਗੜ੍ਹ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ, ਜਿੱਥੇ ਕਿ ਸਰਦਾਰ ਵੈਡਿੰਗ ਵਿਲਾ ਹੈ, ਕਿ ਪਗੜੀ ਸੈਂਟਰ ਹੈ, ਤੇ ਸਾਡੇ ਨਾਲ ਬਲਜੀਤ ਨੇ ਜਿਹੜੇ ਇਸ ਸ਼ਾਪ ਦੇ ਓਨਰ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਬਾਈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਕਾਫੀ ਰੀਲਾਂ ਤੁਹਾਡੀਆਂ ਵਾਇਰਲ ਹੋਈਆਂ, ਮੈਂ ਦੇਖੀਆਂ ਇੰਸਟਾਗ੍ਰਾਮ ਤੇ ਉੱਤੇ ਵੀ, ਫੇਸਬੁੱਕ ਤੇ ਉੱਤੇ ਵੀ। ਕਾਫੀ ਤੁਸੀਂ ਸੈਲੀਬ੍ਰਿਟੀਆਂ ਦੇ ਪੱਗਾਂ ਬੰਨ੍ਹਦੇ ਹੋ, ਕਾਫੀ ਉਹਨਾਂ ਦੀਆਂ ਪੂਰਾ ਵੈਡਿੰਗ ਦਾ ਸਮਾਨ ਤੁਸੀਂ ਤਿਆਰ ਕਰਦੇ ਹੋ। ਤਾਂ ਮੈਂ ਅੱਜ ਪਹੁੰਚਿਆ, ਗੁਪਤ ਟਿਕਾਣਾ ਸੀ, ਮੇਰੇ ਖਿਆਲ ਬਹੁਤ ਪਤਾ ਬਹੁਤਾਂ ਨੂੰ ਹੋਏਗਾ, ਪਰ ਸ਼ਾਪ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਸੀ।
ਹਾਂਜੀ ਹਾਂਜੀ।
ਤੇ ਕਿਹੜੇ ਕਿਹੜੇ ਹੁਣ ਤੱਕ ਸੈਲੀਬ੍ਰਿਟੀਆਂ ਨੂੰ ਤੁਸੀਂ ਪੱਗ ਬੰਨ੍ਹ ਚੁੱਕੇ ਹੋ, ਵੈਡਿੰਗ ਦਾ ਉਹਨਾਂ ਪੂਰਾ ਸਮਾਨ ਅਰੇਂਜਮੈਂਟ ਕਰ ਚੁੱਕੇ
ਪਹਿਲਾਂ ਤਾਂ ਬਾਈ ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਹੋ? ਹੂੰ।
ਬਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਜੀ ਇਹ ਜੋ ਬੰਨਣ ਦਾ ਸੀ, ਜੋ ਮੇਰੀ ਸ਼ੁਰੂਆਤ ਤਾਂ ਪੱਗਾਂ ਬੰਨਣ ਤੋਂ ਹੀ ਬਾਈ ਜੀ ਹੋਈ ਸੀ, ਹੈ ਨਾ।
ਹਾਂਜੀ।
ਦੋ ਹਜ਼ਾਰ ਚਾਰ ਤੋਂ ਮੈਂ ਬੰਨ੍ਹਦਾ ਪਿਆ ਬਾਈ ਜੀ।
ਹਾਂਜੀ।
ਅਤੇ ਬਾ ਗੁਪਤ ਟਿਕਾਣਾ ਤਾਂ ਹੈਗਾ, ਆਪਾਂ ਤਾਂ ਰੀਲ ਵੀ ਜੀ ਹੁਣ ਲੱਗਿਆ ਜੀ ਪਾਉਣ।
ਹਾਂ।
ਜਿਹੜੇ ਵੇਲੇ ਦੇ ਆਪਾਂ ਬਾਈ ਜੀ ਹੈਗੇ ਆ, ਉਦੋਂ ਦਾ ਕੋਈ YouTube ਨਹੀਂ ਸੀ ਹੁੰਦਾ, ਕੋਈ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ, ਹੈ ਨਾ ਜੀ।
ਹਾਂ। ਵੇ ਹਾਂ, ਬਿਲਕੁਲ। ਹੂੰ।
ਅਤੇ ਇਹ ਉਦੋਂ ਹੀ ਸੀ ਦੋ ਹਜ਼ਾਰ ਬਾਰਾਂ 'ਚ ਤਾਂ ਬਾਈ ਜੀ ਮੈਂ ਗਿੱਪੀ ਬਾਈ ਉਹਨਾਂ ਤੱਕ ਪਹੁੰਚਿਆ ਸੀ।
ਸਾਹਮਣੇ ਰੱਖ ਕੇ ਹੂੰ ਹਾਂਜੀ। ਅੱਛਾ ਜੀ, ਗਿੱਪੀ ਗਰੇਵਾਲ ਉਹਨਾਂ ਦੇ।
ਉਹਦੀ ਪਹਿਲੀ ਮੂਵੀ ਸੀ ਉਹ, ਤੁਸੀਂ ਪਿਕ ਦੇਖ ਵੀ ਰਹੇ ਹੋ ਜੀ।
ਹਾਂਜੀ ਹਾਂਜੀ।
ਉਹਦੀ ਪਹਿਲੀ ਮੂਵੀ ਸੀ ਸਿੰਘ ਵਰਸਸ ਕੌਰ, ਉਹ ਪੱਗਾਂ ਮੇਰੀਆਂ ਨੇ ਬਾਈ ਜੀ ਸਾਰੀਆਂ ਬੰਨੀਆਂ ਹੋਈਆਂ।
ਹਾਂਜੀ। ਇਹ ਤੁਸੀਂ ਬੰਨੀਆਂ ਹੋਈਆਂ ਗਿੱਪੀ ਗਰੇਵਾਲ ਦੇ, ਜਦੋਂ ਫਿਲਮ ਸ਼ੂਟ SinghvsKaur ਹੁੰਦੀ ਸੀ, ਉਹ ਫਿਲਮ ਤੋਂ ਪਹਿਲੀ ਮੂਵੀ ਸੀ।
ਹਾਂਜੀ ਹਾਂਜੀ, ਸ਼ੁਰੂਆਤ ਮੇਰੀ। ਹਾਂਜੀ, ਉਹ ਪਹਿਲੀ ਪਹਿਲੀ ਮੂਵੀ ਸੀ ਉਹਨਾਂ ਦੀ ਸਰਦਾਰ ਦੀ ਜੀ।
ਹਾਂਜੀ ਹਾਂਜੀ।
ਹਾਂਜੀ, ਉਹ ਸ਼ੁਰੂਆਤ ਮੇਰੀ ਕੀਤੀ ਹੋਈ ਹੈ ਜੀ।
ਅੱਛਾ, ਜਿਹੜੀ ਗਿੱਪੀ ਦੇ ਪੱਗ ਬੰਨੀ ਉਹ ਤੁਸੀਂ ਬੰਨੀ ਹੋਈ ਆ।
ਹਾਂਜੀ ਹਾਂਜੀ ਹਾਂਜੀ, ਉਹ ਬੜੀ ਲੋਕਾਂ ਨੇ ਉਹ ਕੀਤੀ ਸੀ, ਲਾਈਕ ਕੀਤੀ ਸੀ ਉਦੋਂ।
ਹੂੰ। ਹਾਂਜੀ।
ਨਹੀਂ ਸੀ ਐਡਾ ਜਿਹੜੇ ਮਤਲਬ ਜਿਹੜੇ ਸਰਦਾਰ ਨੇ ਐਕਟਰਸ, ਉਹ ਤਾਂ ਬੰਨ੍ਹਦੇ ਸੀ, ਮਤਲਬ ਜਿਹੜੇ ਵਾਲ ਕੱਟੇ ਹੋਏ ਨੇ, ਰੋਡੇ ਨੇ ਜੀ, ਉਹ ਉਦੋਂ ਨਹੀਂ ਸੀ ਬੰਨ੍ਹਦੇ ਨਹੀਂ ਆ, ਹੈ ਨਾ ਜੀ।
ਹਾਂਜੀ। ਹਾਂਜੀ। ਹੂੰ ਹੂੰ ਹੂੰ।
ਉਹ ਗਿੱਪੀ ਬਾਈ ਜੀ ਨੇ ਸਟਾਰਟ ਕੀਤਾ ਸੀ, ਉਸ ਤੋਂ ਬਾਅਦ ਬਹੁਤ ਸਾਰੇ ਚੱਲ ਪਿਆ ਇਸ ਲਾਈਨ ਨੂੰ, ਉਹ ਸ਼ੁਰੂਆਤ ਮੇਰੀ ਕੀਤੀ ਹੈ ਜੀ।
ਅੱਛਾ, ਮੈਂ ਦੇਖਿਆ ਤੁਸੀਂ ਇੱਕ ਅਮ, ਸ਼ਹਿਬਾਜ਼ ਸਿੰਘ ਜੋ ਕਿ ਐਮਐਲਏ ਅਨਮੋਲ ਮਾਨ ਦੇ ਪਤੀ ਨੇ, ਉਹਨਾਂ ਦੇ ਵੀ ਤੁਸੀਂ ਪੱਗ ਬੰਨੀ ਹੈ, ਪੂਰਾ ਉਹਨਾਂ ਨੂੰ ਤਿਆਰ ਕੀਤਾ ਹੈ, ਤਾਂ ਉਹਨਾਂ ਨਾਲ ਕਿਵੇਂ ਰਾਬਤਾ ਹੋਇਆ ਤੁਹਾਡਾ?
ਹਾਂਜੀ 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 ਹਾਂਜੀ। ਉਹ ਮੇਰੇ ਪੁਰਾਣੇ ਕਲਾਇੰਟ ਨੇ ਜੀ।
ਅੱਛਾ ਜੀ।
ਹਾਂ, ਉਹਨਾਂ ਦੇ ਰਿਲੇਟਿਵ ਨੇ ਅੱਗੇ ਲਿਬੜੇ ਵਾਲੇ ਜੀ, ਲੁਧਿਆਣੇ 'ਚ।
ਹਾਂਜੀ। ਹਾਂ ਹਾਂ।
ਉਹਨਾਂ ਦੇ ਵੀ, ਉਹਨਾਂ ਦੇ ਸਹਿਬਾਜ ਜੀ ਅਤੇ ਅਨਮੋਲ ਗਗਨਮਾਨ ਜੀ, ਉਹਨਾਂ ਦੇ ਪੁਰਾਣੇ ਕਸਟਮਰ ਨੇ ਜੀ ਮੇਰੇ ਕਾਫੀ।
ਹੂੰ। ਹੂੰ।
ਉਹ ਉਹ ਨੇ ਜੀ ਬਾਕੀ ਉਹਨਾਂ ਦੇ।
ਫਿਰ ਉਹਨਾਂ ਨੇ ਉਹਨਾਂ ਨੇ ਪਹੁੰਚ ਕਰੀ ਤੁਹਾਡੇ ਤੱਕ ਫਿਰ?
ਹਾਂਜੀ, ਹੁਣ ਤਾਂ ਬਾਈ ਜੀ ਪਤਾ ਹੀ ਨਹੀਂ, ਉਹੀ ਗੱਲ ਹੈ ਜੀ ਵੀ ਆਪਾਂ ਕੋਈ ਸੋਸ਼ਲ ਮੀਡੀਆ ਵਾਲੇ ਹੈਗੇ ਨੇ ਜੀ, ਆਪਾਂ ਤਾਂ ਪੁਰਾਣੇ ਹੋ ਗਏ ਜੀ ਹੁਣ, ਹੈ ਨਾ।
ਹੂੰ। ਹਾਂ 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 ਹਾਂ।
ਅਤੇ ਉਹ ਐਵੇਂ ਹੀ ਬਸ ਆਪਾਂ ਨੂੰ ਤਾਂ ਕਾਲਸ ਹੀ ਆਉਂਦੀਆਂ ਨੇ ਜੀ, ਤੁਹਾਡਾ ਨੰਬਰ ਮਿਲਿਆ ਸੀ, ਤੁਹਾਡਾ ਨੰਬਰ ਮਿਲਿਆ ਸੀ, ਹੈ ਨਾ ਜੀ।
ਹੂੰ। ਹੂੰ।
ਅਤੇ ਇਹ ਹੋ ਗਏ ਜੀ ਮੀਤ ਹੇਰ ਜੀ, ਕੈਬਨਿਟ ਮਿਨਿਸਟਰ ਜੀ, ਉਹਨਾਂ ਦੀ ਵੈਡਿੰਗ ਦਾ ਵੀ ਮੇਰੇ, ਹਾਂਜੀ, ਹਾਂ ਉਹ ਵੀ ਮੇਰੇ ਕੋਲ ਹੀ ਸੀਗਾ ਜੀ।
ਮੀਤ ਹੇਰ ਨਾਲ ਵੀ, ਮੀਤ ਹੇਰ ਦੀ ਜਦੋਂ ਜਦੋਂ ਵਿਆਹ ਹੋਇਆ ਸੀ ਉਦੋਂ? ਅੱਛਾ, ਉਹ ਵੀ ਤੁਸੀਂ ਸਾਰਾ ਕੀਤਾ। ਹਾਂ।
ਆਹ ਕ੍ਰਿਕਟਰ ਯੁਵਰਾਜ ਸਿੰਘ ਜੀ, ਉਹਨਾਂ ਦੀ ਵੈਡਿੰਗ ਦਾ ਜੀ।
ਹੂੰ ਹੂੰ।
ਆਹ ਆਪਣੇ ਹਨੀ ਸਿੰਘ ਜੀ, ਉਹਨਾਂ ਦੇ ਨਾਲ ਵੀ ਮੈਂ ਸ਼ੂਟ, ਹਾਂ ਉਹਨਾਂ ਦੇ ਨਾਲ ਵੀ ਮੈਂ ਸ਼ੂਟ ਕਰਕੇ ਆਇਆ ਜੀ ਦੁਬਈ।
ਅੱਛਾ ਜੀ, ਹਨੀ ਸਿੰਘ ਵੀ। ਅੱਛਾ, ਮੈਂ ਇੱਕ ਮੁੱਖ ਮੰਤਰੀ ਦੀ ਦੇਖੀ ਸੀ, ਜੈ ਰਾਮ ਠਾਕੁਰ ਦੇ, ਉਹ ਵੀ ਤੁਸੀਂ ਬੰਨ੍ਹ ਕੇ ਆਏ ਹੋ।
ਹਾਂਜੀ, ਉਹਨਾਂ ਨੂੰ ਵੀ ਜੀ।
ਹਾਂ।
ਮੰਤਰੀ ਦਾ ਜੀ ਇਹ ਲਾਓ ਵੀ ਮੇਰੇ ਖਿਆਲ ਨਾਲ ਮੋਦੀ ਜੀ ਰਹਿ ਗਏ।
ਅੱਛਾ ਜੀ, ਬਾਕੀ ਸਾਰਿਆਂ ਨੇ ਬੰਨ੍ਹਤੇ।
ਉਹਨਾਂ ਦੇ ਨਾਲ ਵੀ ਸੀ ਉਹ, ਬਟ ਉਰੇ ਆਏ ਸੀ ਪੰਚਕੂਲੇ, ਉਹਨਾਂ ਨੇ ਉਦੋਂ ਬੰਨੀ ਨਹੀਂ, ਨਹੀਂ ਤਾਂ ਚਲੋ ਉਹਨਾਂ ਨੂੰ ਉਹ ਵੀ ਆ ਜਾਣੇ ਸੀ ਆਪਣੀ ਸੂਚੀ ਦੇ ਵਿੱਚ।
ਹਾਂਜੀ। ਅੱਛਾ ਜੀ।
ਹਾਂਜੀ, ਆ ਜੇ ਪੀ ਨੱਡਾ ਜੀ, ਹੈ ਨਾ, ਬਹੁਤ ਵੱਡੇ ਲੀਡਰ ਨੇ, ਉਹਨਾਂ ਦੇ ਮੇਰੀ ਬੰਨੀ ਹੋਈ ਹੈ।
ਹਾਂਜੀ। ਅੱਛਾ, ਸਾਰੇ ਤੁਸੀਂ ਭਾਜਪਾ ਵਾਲੇ ਸਾਰੇ ਜਿਨ੍ਹਾਂ ਦੇ। ਅੱਛਾ, ਮੈਂ ਇੱਕ ਕ੍ਰਿਕਟਰ ਯੁਵਰਾਜ ਸਿੰਘ ਦੇ ਵੀ ਦੇਖੀ ਹੈ ਤੁਹਾਡੀ ਫੋਟੋ, ਕਿ ਉਹਨਾਂ ਦੀ ਵੀ ਤੁਸੀਂ ਸਾਰਾ ਕੁਝ ਤਿਆਰ ਕੀਤਾ ਹੈ ਵੈਡਿੰਗ?
ਹਾਂਜੀ ਹਾਂਜੀ। ਹਾਂਜੀ, ਉਹਨਾਂ ਦੀ ਜੀ ਆਸ਼ੀਸ਼ ਨਹਿਰਾ ਜੀ, ਉਹਨਾਂ ਦੇ ਉਹਨਾਂ ਦੇ ਸਭ ਦੇ ਜੀ ਮੇਰੀਆਂ ਬੰਨੀ ਹੋਈ ਜੀ।
ਹਾਂ। ਹੂੰ ਹੂੰ
ਦੋ ਹਜ਼ਾਰ ਸਤਾਰਾਂ ਸੀ ਮੈਰਿਜ ਉਹਦੀ ਵੈਡਿੰਗ।
ਹੂੰ। ਤੁਸੀਂ ਸਾਰੇ ਮਤਲਬ ਕਿ ਜਿੰਨੇ ਸੈਲੀਬ੍ਰਿਟੀ ਹੈ ਜਾਂ ਫਿਰ ਪੋਲੀਟਿਕਸ ਜਿਹੜੇ ਬੰਦੇ ਨੇ, ਲੀਡਰ ਨੇ, ਉਹ ਸਾਰੇ ਤੁਹਾਨੂੰ ਬੁਲਾਉਂਦੇ ਆ।
ਹਾਂਜੀ ਹਾਂਜੀ, ਸਾਰੇ ਜੀ।
ਹੂੰ
ਬਾਕੀ ਆ ਮੰਤਰੀ ਹੋ ਗਏ, ਇਹ ਹੋ ਗਏ ਜੀ, ਇਹ ਤੇ I S P C S colony ਹੈ ਜੀ ਆਪਣੇ ਕੋਲ, ਇਹਨਾਂ ਦੇ ਸੁਰਿੰਦਰ ਗੁਪਤਾ ਜੀ ਜੱਜ ਸਾਹਿਬ ਨੇ, ਸਭ ਤੋਂ ਵੱਡੀ ਚੀਫ ਜਸਟਿਸ ਜੀ ਮਿਗਲਾਨੀ ਜੀ, ਉਹਨਾਂ ਦੇ ਬੇਟੇ ਦੀ ਵੀ ਅੱਗੇ ਉਹਨਾਂ ਦੇ ਦਮਾਦ ਸੀ, ਉਹਨਾਂ ਨੇ ਬੜਾ ਨੰਬਰ ਉਹ ਮੈਨੂੰ ਆਪ ਮਿਲੇ ਸੀ।
ਹੂੰ ਹੂੰ ਹੂੰ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਦੋ ਹਜ਼ਾਰ ਅਠਾਰਾਂ 'ਚ ਸੀ ਉਹਨਾਂ ਦੀ ਮੈਰਿਜ ਜਦੋਂ ਬੰਨੀ ਸੀ।
ਹੂੰ ਹੂੰ ਹੂੰ।
ਉਹ ਹੁਣ ਫੇਰ ਉਹ ਕਹਿੰਦੇ ਯਾਰ ਅਸੀਂ ਤਾਂ ਜੀ ਤੇਰਾ ਦੋ ਹਜ਼ਾਰ ਅਠਾਰਾਂ ਤੋਂ ਬਲਜੀਤ ਨੰਬਰ ਸਾਂਭਿਆ ਹੋਇਆ, ਤੂੰ ਆਪ ਆਉਣਾ। ਮੈਂ ਕਿਹਾ ਜੀ ਕੋਈ ਨਹੀਂ, ਮੈਂ ਆਪੇ ਹੀ ਆਊਂਗਾ ਜੀ।
ਅੱਛਾ ਜੀ। ਲੰਬੇ ਸਮੇਂ ਤੋਂ ਤੁਸੀਂ ਮਾਰਕੀਟ ਬਣਾ ਕੇ ਬੈਠੇ ਹੋ ਆਪਣੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਜੇ ਬੰਦਾ ਮਤਲਬ ਕਿ ਵਧੀਆ ਤਰੀਕੇ ਨਾਲ ਡੀਲ ਕਰਦਾ ਜਾਂ ਉਹਨਾਂ ਦੀ ਪਰਸਨੈਲਿਟੀ ਬਣਾਉਂਦਾ ਲੀਡਰਾਂ ਦੀ, ਕਲਾਕਾਰਾਂ ਦੀ, ਜਿਹੜੇ ਕ੍ਰਿਕਟਰ ਨੇ, ਤਾਂ ਹੀ ਮੇਰੇ ਖਿਆਲ ਬੰਦਾ ਇੰਨੀ ਲੰਬੇ ਸਮੇਂ ਤੁਹਾਡੇ ਨਾਲ ਮਿਲਿਆ ਰਹਿੰਦਾ ਹੈ।
ਬਸ ਜੀ ਵਾਹਿਗੁਰੂ ਦੀ ਹੋਈ ਜੀ, ਆਪਾਂ ਦਾ ਤਾਂ ਸ਼ੌਂਕ ਹੈ ਬਈ ਜੀ, ਮਤਲਬ ਪੱਗ ਨੂੰ ਆਪਾਂ ਇੰਨਾ ਕੁ ਪਿਆਰ ਕਰਦੇ ਹਾਂ ਬਈ ਜੀ।
ਹੂੰ ਹੂੰ।
ਮੈਂ ਸਿਖਾਉਂਦਾ ਵੀ ਇੱਥੇ ਫ੍ਰੀ ਹੈਗਾ ਜੀ, ਹੈ ਨਾ ਜੀ।
ਅੱਛਾ ਜੀ।
ਅਤੇ ਇਹ ਹੈ ਵੀ ਮੈਂ ਤਾਂ ਇਹ ਕਹਿੰਦਾ ਵੀ ਮੁੰਡੇ ਪੱਗਾਂ ਬੰਨ੍ਹਣ ਵਾਲੇ ਹੋਣ, ਜਿਹੜਾ ਨਹੀਂ ਹੈਗਾ ਜੀ ਲੈਣ ਦੇ ਕਾਬਿਲ ਨਾ ਜੀ, ਵੀ ਨਹੀਂ ਚਲੋ ਲੈ ਸਕਦਾ ਕਾਬਿਲ ਤਾਂ ਚਲੋ ਕੋਈ ਦੋ ਚਾਰ ਸੌ ਦੀ ਪੱਗ ਹੈ ਜੀ, ਹੈ ਨਾ, ਕੋਈ ਬਾਹਲੀ ਮਹਿੰਗੀ ਨਹੀਂ, ਪਰ ਇਹ ਟੌਰ ਲੱਖਾਂ ਦੀ ਬਣਾ ਦਿੰਦੀ ਹੈ ਜੀ, ਹੈ ਨਾ ਜੀ।
ਹੂੰ। ਹਾਂਜੀ। ਹੂੰ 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 ਹੂੰ। ਹਾਂ, ਤੁਸੀਂ ਪੱਗਾਂ ਫ੍ਰੀ ਸਿਖਾਉਂਦੇ ਹੋ ਉੱਥੇ ਬਣਾ ਬਣਨੀ?
ਅਤੇ ਹਾਂਜੀ, ਫ੍ਰੀ ਸਿਖਾਉਂਦੇ ਹਾਂ ਜੀ। ਮੈਂ ਤਾਂ ਇਹ ਕਹਿੰਦਾ ਵੀ ਜੇ ਇਹਦਾ ਨਹੀਂ ਹੈਗਾ ਜੀ, ਉਹ ਮੇਰੇ ਕੋਲ ਆਵੇ, ਮੈਂ ਤਾਂ ਪੱਗ ਵੀ ਫ੍ਰੀ ਦੇ ਦੂੰ, ਪੱਗ ਬੰਨ੍ਹਣ ਵਾਲਾ ਹੋਵੇ, ਹੈ ਨਾ। ਆਪਣਾ ਤਾਂ ਪਿਆਰ ਹੈ ਜੀ, ਪੱਗ ਨੇ ਆਪਾਂ ਨੂੰ ਇੱਥੇ ਤੱਕ ਪਹੁੰਚਾਇਆ ਜੀ।
ਹਾਂ, ਬਹੁਤ ਵੱਡੀ ਗੱਲ ਹੈ ਬਾਈ, ਸਿੱਖੀ ਨਾਲ ਵੀ ਪਿਆਰ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ। ਅੱਛਾ ਬਾਈ ਜੀ, ਜਿਸ ਤਰ੍ਹਾਂ ਤੁਸੀਂ ਹੁਣ ਆਪਣੀ ਸ਼ਾਪ ਦੇ ਵਿੱਚ ਕਿਹੜਾ ਕਿਹੜਾ ਸਮਾਨ ਰੱਖਿਆ ਹੋਇਆ ਕਿ ਜਿਵੇਂ ਕਿਸੇ ਦੀ ਮੈਰਿਜ ਹੁੰਦੀ ਹੈ, ਉਹਨੂੰ ਹਰ ਚੀਜ਼ ਦੀ ਲੋੜ ਪੈਂਦੀ ਹੈ, ਭਾਵੇਂ ਸ਼ੇਰਵਾਨੀ ਦੀ ਹੋਏ ਭਾਵੇਂ।
ਹਾਂਜੀ ਹਾਂਜੀ ਜੀ, ਮੈਰਿਜ ਵਾਲਾ ਤਾਂ ਬਾਈ ਜੀ ਮੈਂ ਤਾਂ ਇਹ ਕਹਿੰਦਾ ਵੀ ਨਾਲ ਜੋਕਿੰਗ ਵੀ ਹੋ ਜਾਂਦੀ ਆ ਵੀ ਚਾਹੇ ਨਹਾ ਕੇ ਆ ਜਾਏ ਮੇਰੇ ਕੋਲੇ ਬਾਈ, ਮੇਰੇ ਕੋਲੇ ਅਗਲਾ ਨਹਾ ਕੇ ਆ ਜਾਊਗਾ ਤਾਂ ਮੇਰੇ ਤੋਂ ਦੂਲ੍ਹਾ ਬਣ ਕੇ ਨਿਕਲੂਗਾ।
ਹਾਂ। ਹਾਂਜੀ।
ਘਰ ਦੇ ਇਹ ਦੇਖਣਗੇ ਵੀ ਇਹ ਗਿਆ ਤਾਂ ਐਵੇਂ ਹੀ ਸੀ ਲੋਅਰ ਟੀ ਸ਼ਰਟ 'ਚ, ਇਹ ਆਇਆ ਦੂਲ੍ਹਾ ਬਣ ਕੇ ਜੀ।
ਹਾਂ ਹਾਂ। ਇਹ ਸਾਰਾ ਕੁਝ, ਪੱਗ ਵੀ ਤੁਸੀਂ ਬੰਨ੍ਹਦੇ, ਸ਼ੇਰਵਾਨੀ, ਜੁੱਤੀ, ਸਾਰਾ ਕੁਝ, ਬੈਲਟ, ਸਭ ਕੁਝ ਤੁਹਾਡੇ ਕੋਲ ਆ ਜਾਣਾ।
ਏ ਟੂ ਜ਼ੈਡ ਬਾਈ ਜੀ, ਏ ਟੂ ਜ਼ੈਡ। ਹਾਂਜੀ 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 ਜੀ, ਮੈਜਿਕ ਵਾਲਾ ਕੰਮ ਹੈ ਜੀ ਵੀ ਬੰਦਾ ਲੋਅਰ ਟੀ ਸ਼ਰਟ ਪਾ ਕੇ ਅੰਦਰ ਨਿਕਲਿਆ, ਹਾਂਜੀ, ਅਤੇ ਗਰੂਮ ਬਣ ਕੇ ਦੂਲ੍ਹਾ ਬਣ ਕੇ ਬਾਹਰ ਨਿਕਲ ਰਿਹਾ ਜੀ।
ਬੰਦਾ ਆਂਦਾ ਕੁਝ ਹੋਰ ਹੈ ਜਾਂ ਨਿਕਲਦਾ ਕੁਝ ਹੋਰ ਹੈ। ਹਾਂ। ਅੱਛਾ, ਰੇਟਾਂ ਦਾ ਬਹੁਤ ਲੋਕਾਂ ਨੂੰ ਇਹ ਹੋਏਗਾ ਕਿ ਐਡੇ ਵੱਡੇ ਸੈਲੀਬ੍ਰਿਟੀ, ਐਡੇ ਵੱਡੇ ਲੀਡਰ ਇਹਨਾਂ ਕੋਲ ਬਣਾਉਂਦੇ ਨੇ ਪੱਗਾਂ ਜਾਂ ਪੂਰਾ ਸਮਾਨ ਖਰੀਦਦੇ ਨੇ, ਫਿਰ ਰੇਟ ਵੀ ਤੁਹਾਡਾ ਬਹੁਤ ਹੋਣਾ।
ਨਹੀਂ ਨਹੀਂ ਬਾਈ ਜੀ, ਰੇਟ ਤਾਂ ਆਪਣਾ ਬੜਾ ਜਾਇਜ਼ ਆ ਬਾਈ ਜੀ।
ਹੂੰ।
ਜਿੰਨੇ ਕਵਾਂ ਕਿੰਨੇ ਜਿਨ੍ਹਾਂ ਦੇ ਮੈਂ ਜਾਂਦਾ ਨਾ ਜੀ, ਜਦੋਂ ਮੈਂ ਉਹਨਾਂ ਨੂੰ ਕਹੀਦਾ ਵੀ ਲੈ ਇੰਨੇ ਪੈਸੇ, ਉਹ ਆਪ ਕਹਿੰਦੇ ਯਾਰ ਇੰਨੇ ਪੈਸੇ ਡਬਲ ਡਬਲ ਦੇ ਕੇ ਤੋਰਦੇ ਆ ਜੀ।
ਹਾਂਜੀ।
ਉਹ ਕਹਿੰਦੇ ਯਾਰ ਵੀ ਇੰਨੇ ਆ ਟਾਈਮ ਹੋ ਗਿਆ, ਇੰਨੇ ਇੰਨੇ ਉਹਨਾਂ ਨੂੰ ਤੁਸੀਂ ਬੰਨ੍ਹਦੇ ਹੋ, ਵੀ ਤੁਹਾਡਾ ਰੇਟ ਤਾਂ ਕੁਛ ਵੀ ਨਹੀਂ ਹੈਗਾ, ਹੈ ਨਾ।
ਹਾਂ। ਹੂੰ। ਹਾਂ, ਬਿਲਕੁਲ।
ਜਿਹੜੇ ਨਵੇਂ ਨਵੇਂ ਮੁੰਡੇ ਜੀ ਮੇਰੇ ਹੀ ਕਿੰਨੇ ਸਿਖਾਏ ਉਹਨੇ ਜੀ, ਮੇਰੇ ਤੋਂ ਵੱਧ ਪੈਸੇ ਉਹ ਲਈ ਜਾਂਦੇ ਆ ਜੀ,
ਅੱਛਾ, ਗੁਰੂ ਤੋਂ ਉੱਪਰ ਚੇਲਾ ਭਾਰੀ ਹੋ ਗਿਆ।
ਹੈ ਨਾ ਜੀ।
ਅੱਛਾ, ਸ਼ੌਂਕ ਰਹਿ ਗਿਆ।
ਇਹ ਹੈ ਬਾਈ ਜੀ, ਆਪਣਾ ਤਾਂ ਸ਼ੌਂਕ ਹੀ ਰਹਿ ਗਿਆ ਜੀ ਹੁਣ। ਚਲੋ ਵਾਹਿਗੁਰੂ ਦੀ ਬਹੁਤ ਕਿਰਪਾ ਹੈਗੀ ਹੈ ਜੀ, ਹੈ ਨਾ, ਇੱਥੇ ਸਾਰਾ ਕੁਛ ਹੀ ਤੁਹਾਨੂੰ ਦਿਖ ਹੀ ਰਿਹਾ ਜੀ।
ਹਾਂ, ਹੂੰ। ਅੱਛਾ, ਪੱਗਾਂ ਭਾਜੀ, ਪੱਗਾਂ ਦਿਖਾ ਦਿਓ। ਮੈਂ ਪੱਗਾਂ ਬਹੁਤ ਦੇਖੀਆਂ ਤੁਹਾਡੇ ਕੋਲ, ਅਲੱਗ ਅਲੱਗ ਕਲਰ। ਮੈਂ ਇੰਨੇ ਕਲਰ ਤਾਂ ਕਿਤੇ ਦੇਖੇ ਹੀ ਨਹੀਂ ਜਿੰਨੇ ਕਲਰ ਤੁਸੀਂ ਲਈ ਫਿਰਦੇ ਹੋ ਕਿ ਇੰਨੇ ਸ਼ਾਪ ਦੇ।
ਹਾਂਜੀ ਬਾਈ ਜੀ, ਢਾਈ ਸੌ ਪਲੱਸ ਕਲਰ ਹੈ ਜੀ ਆਪਣੇ ਕੋਲੇ ਮਿਲਣਾ ਜੀ, ਹਰ ਰੋਜ਼ ਆਉਂਦੇ ਹੀ ਨੇ ਜੀ, ਵੀਹ ਪੰਜਾਹ ਕਲਰ ਹਰ ਰੋਜ਼ ਹੀ ਨਵੇਂ ਆਉਂਦੇ ਆ ਬਾਈ ਜੀ।
ਅੱਛਾ ਜੀ। ਹਾਂ, ਮੈਂ ਮੈਂ ਇਹ ਇਹ ਬਹੁਤ ਵਧੀਆ ਕਲਰ ਹੈ, ਦੇਖੋ ਗ੍ਰੀਨ ਤੋਂ ਨੀਚੇ ਵੀ, ਪਿੰਕ ਵਾਲਾ ਵੀ, ਇਹ ਵੀ।
ਹਾਂਜੀ ਹਾਂਜੀ, ਸਾਰੇ ਸਾਰੀਆਂ ਸ਼ੇਡਾਂ, ਸਾਰੀਆਂ ਵਿਆਹਾਂ 'ਚ ਨਵੀਆਂ ਸ਼ੇਡਾਂ ਬਣਨ ਵਾਲੀਆਂ ਨੇ ਜੀ, ਬੰਨਣ ਵਾਲੀਆਂ ਨੇ ਸਾਰੀਆਂ ਜੀ ਆਪਣੇ ਕੋਲ ਆਉਂਦੀਆਂ ਨੇ।
ਅੱਛਾ ਜੀ। ਇਹ ਜਿਵੇਂ ਕਈ ਵਾਰ ਹੁੰਦਾ ਕਿ ਅੱਜ ਕੱਲ੍ਹ ਜਿਹੜੀਆਂ ਮਤਲਬ ਕਿ ਲੇਡੀਜ਼ ਨੇ, ਉਹਨਾਂ ਨੂੰ ਹੁੰਦਾ ਕਿ ਆਪਣੇ ਘਰ ਵਾਲਿਆਂ ਨਾਲ ਪੱਗ ਦੀ ਮੈਚਿੰਗ ਹੋਵੇ ਪੂਰੀ।
ਯਾਰ ਤੁਸੀਂ ਤਾਂ ਆਪ ਸਾਨੂੰ ਸਰਪ੍ਰਾਈਜ਼ ਦੇ ਤਾ, ਅਸੀਂ ਤਾਂ ਕੁਛ ਜਿਵੇਂ ਲੋਕੀ ਵੀਡੀਓ ਬਣਾਉਂਦੇ ਆ, ਸਾਰਾ ਕੁਛ ਸੈੱਟ ਕਰਕੇ ਬਣਾਉਂਦੇ ਆ, ਹੈ ਨਾ, ਆਪਣੇ ਕੋਲ ਤਾਂ ਸਰਪ੍ਰਾਈਜ਼ ਤੁਸੀਂ ਦੇ ਤਾ, ਐਵੇਂ ਹੀ ਆਪਾਂ ਲਾਤੇ ਜੀ, ਹੈ ਨਾ।
ਹਾਂ ਹਾਂ ਹਾਂ, ਅੱਗੇ ਦਿਖਾ ਰਹੇ ਹਾਂ, ਬਿਲਕੁਲ ਬਿਲਕੁਲ।
ਹਾਂਜੀ
ਤਾਂ ਬਾਈ ਜਿਸ ਤਰੀਕੇ ਨਾਲ ਅ, ਤੁਹਾਡੇ ਕੋਲ ਕੋਟ ਪੈਂਟ ਦੀ ਵੀ ਕੁਆ ਦੇਖਿਆ ਸੀ ਉੱਪਰ ਜਾ ਕੇ ਤੁਹਾਡਾ ਕੋਟ ਪ-
ਹਾਂਜੀ, ਰੈਂਟ 'ਤੇ ਆ ਬਾਈ ਜੀ। ਨਹੀਂ ਤਾਂ ਹੁਣ ਹਰ ਇੱਕ ਦੀ ਬਈ ਖੁਆਇਸ਼ ਹੁੰਦੀ ਹੈ, ਹੈ ਨਾ, ਮੈਰਿਜ 'ਤੇ ਹਰੇਕ ਨੇ ਪਾਇਆ ਹੁੰਦਾ।
ਹਾਂ
ਕੋਈ ਵਿਚਾਰਾ ਹੁੰਦਾ ਜਿਹੜਾ ਕਹਿੰਦਾ ਯਾਰ ਮੈਂ ਅਫੋਰਡ ਨਹੀਂ ਕਰ ਸਕਦਾ।
ਹਾਂ।
ਹੁਣ ਮਾੜੇ ਤੋਂ ਮਾੜਾ ਵੀ ਕੋਟ ਪੈਂਟ ਆਪਾਂ ਬਾਈ ਜੀ ਬਣਾਉਂਦੇ ਹਾਂ, ਸੱਤ ਅੱਠ ਹਜ਼ਾਰ ਤੋਂ ਘੱਟ ਨਹੀਂ ਬਣਦਾ ਜੀ, ਹੈ ਨਾ।
ਹੂੰ, ਸਮਝ ਰੱਖੀ ਸਮਝ। ਹੂੰ।
ਇੰਨੇ 'ਚ ਆਪਾਂ ਨੇ ਅਗਲੇ ਦੇ ਦਸ ਪਵਾ ਦੇਣੇ ਆ ਜੀ।
ਹਾਂ, ਅਜੇ ਤੁਸੀਂ ਜਾਂ ਰੈਂਟ ਤੇ ਦਿੰਦੇ ਹੋ ਕੋਟ ਪੈਂਟ ਜਾਂ ਸ਼ੇਰਵਾਨੀ ਲੈਣੀ ਕਿਸੇ ਨੇ, ਰੈਂਟ ਤੇ ਹੋ ਜਾਏਗਾ ਸਾਰਾ?
ਰੈਂਟ 'ਤੇ ਜੀ, ਰੈਂਟ 'ਤੇ, ਰੈਂਟ 'ਤੇ ਬਾਈ ਜੀ। ਹਾਂ ਨਹੀਂ, ਰੈਂਟ 'ਤੇ ਵੀ ਹੈ ਜੀ, ਸ਼ੇਰਵਾਨੀ ਜੀ ਆਪਣੀ ਆਪਾਂ ਤਿਆਰ ਕਰਦੇ ਹਾਂ ਜੀ, ਆਪਣੀਆਂ ਬਣਾਈਆਂ ਹੋਈਆਂ ਨੇ ਜੀ।
ਤਿਆਰ ਵੀ ਕਰ ਦਿਓ।
ਜਿਹੜੇ ਮਤਲਬ ਤੁਸੀਂ ਦੇਖਿਆ ਹੋਊਗਾ ਪੇਜਾਂ 'ਤੇ, ਚਲੋ ਨਾ ਤਾਂ ਆਪਾਂ ਕਾਹਤੋਂ ਲੈਣਾ, ਹੈ ਨਾ ਜੀ, ਦੋ ਦੋ ਢਾਈ ਢਾਈ ਲੱਖ ਰੁਪਏ ਦੀਆਂ ਬਾਈ ਜੀ ਸ਼ੇਰਵਾਨੀਆਂ ਪਾਈਆਂ ਹੋਈਆਂ ਨੇ, ਉਹਦੇ ਨਾਲ ਦੀਆਂ ਜੀ ਆਪਣੇ ਕੋਲ ਤਾਂ ਸੌਆਂ 'ਚ ਹੀ ਹੈ ਬਾਈ ਜੀ।
ਹਾਂਜੀ ਹਾਂਜੀ। ਹਾਂ ਹਾਂ,
ਅਗਲਾ ਹੈਰਾਨ ਰਹਿ ਜੂ ਆ ਕੇ। ਬਾਕੀ ਤੁਸੀਂ ਉੱਪਰ ਦੇਖੋਗੇ।
ਉੱਪਰ ਵੀ ਆਪਾਂ ਦਿਖਾਵਾਂਗੇ। ਹਾਂ ਬਿਲਕੁਲ।
ਹਾਂਜੀ, ਉੱਪਰ ਫਸਟ ਫਲੋਰ 'ਤੇ ਆਪਣਾ ਹੁਣ ਨਵਾਂ ਸਟੋਰ ਓਪਨ ਕੀਤਾ ਜੀ ਆਪਾਂ, ਉਹ ਸਪੈਸ਼ਲ ਸ਼ੇਰਵਾਨੀ ਕੋਟ ਪੈਂਟ ਲਈ ਹੈ ਜੀ।
ਹੂੰ, ਜਿਵੇਂ ਮੈਂ ਤੁਹਾਡੇ ਕੋਲ ਮੈਂ ਇੱਕ ਦੇਖਿਆ ਕਿ ਇੱਕ ਬੈਲਟਾਂ ਤੇ ਨਾਲ ਦੀ ਨਾਲ ਘੜੀਆਂ ਕਾਫੀ ਬ੍ਰਾਂਡਡ ਨੇ, ਜਿਹੜੀਆਂ ਮੇਰੇ ਖਿਆਲ ਸ਼ੋਰੂਮਾਂ 'ਚ ਲੱਖਾਂ ਰੁਪਏ ਦੀਆਂ ਨੇ।
ਬਾਈ ਜੀ ਤੁਸੀਂ ਦੇਖਿਆ ਜੀ, ਨਾਂ ਜਿਹੜੇ ਨੇ ਤੁਸੀਂ ਲਏ ਨੇ ਜੀ, ਉਹ ਬੰਦੇ ਹੀ ਆਪਣੇ ਕੋਲ ਬ੍ਰਾਂਡਡ ਆਉਂਦੇ ਨੇ ਜੀ।
ਹਾਂ ਹਾਂ, ਉਹ ਛੋਟੀ ਮੋਟੀ ਚੀਜ਼ ਉਹ ਵੀ ਨਹੀਂ ਪਾਉਂਦੇ। ਸਹੀ ਗੱਲ ਹੈ।
ਹਾਂ,
ਅੱਜ ਕੱਲ੍ਹ ਮੇਰੇ ਖਿਆਲ ਨਿਊ ਚੰਡੀਗੜ੍ਹ ਇਲਾਕੇ 'ਚ ਪੈਸੇ ਦੀ ਕਮੀ ਨਹੀਂ, ਪਰ ਕੁਆਲਿਟੀ ਮਿਲਣੀ ਚਾਹੀਦੀ ਹੈ, ਵਰਾਇਟੀ ਮਿਲਣੀ ਚਾਹੀਦੀ ਹੈ ਵਧੀਆ, ਹੈ ਨਾ?
ਕੁਆਲਿਟੀ ਮਿਲਣੀ ਚਾਹੀਦੀ ਹੈ। ਹਾਂਜੀ ਹਾਂਜੀ ਹਾਂਜੀ, ਆਪਣੇ ਕੋਲ ਤੁਹਾਨੂੰ ਕੁਆਲਿਟੀ ਮਿਲੂਗੀ ਜੀ।
ਉਸ ਚੀਜ਼ ਨੂੰ ਲੋਕ ਅਫੋਰਡ ਕਰ। ਹਾਂ, ਮਤਲਬ ਕਿ ਇਹ ਤੁ- ਤੁਹਾਡੀ ਲੋਕੇਸ਼ਨ ਥੋੜ੍ਹਾ ਜਿਹਾ ਆਪਣੇ ਦਰਸ਼ਕਾਂ ਨੂੰ ਦੱਸ ਦਿਓ, ਉਹ ਤੋਂ ਬਾਅਦ ਫਿਰ ਆਪਾਂ ਉੱਪਰ ਵੀ ਚੱਲਦੇ ਹਾਂ।
ਹਾਂਜੀ, ਮਸ਼ਹੂਰ ਨੇ ਯਾਰ ਟੋਬੇ ਵਾਲੇ ਜੀ, ਟੋਬੇ ਵਾਲਿਆਂ ਦੇ ਕੋਲ ਜੀ, ਬਿਲਕੁਲ ਟੋਬੇ ਦੇ ਸਾਹਮਣੇ ਹੈ ਜੀ, ਮੇਨ ਬਾਜ਼ਾਰ ਮੁੱਲਾਂਪੁਰ ਨਿਊ ਚੰਡੀਗੜ੍ਹ ਦੇ ਵਿੱਚ ਬਾਈ ਜੀ, ਵੈਡਿੰਗ ਵਿਲਾ ਜੀ।
ਸਰਦਾਰ ਸਰਦਾਰ ਵੈਡਿੰਗ ਵਿਲਾ।
ਜੀ ਜੀ।
ਬਿਲਕੁਲ, ਤੁਸੀਂ ਦੇਖੋ ਕਿ ਆਹ ਦੁਕਾਨ ਇੰਨੀ ਕੁ ਮਸ਼ਹੂਰ ਹੈ, ਇਸ ਕਰਕੇ ਨਹੀਂ ਕਿ ਸਮਾਨ ਬਹੁਤ ਹੈ, ਇਸ ਕਰਕੇ ਕਿ ਬਲਜੀਤ ਨੇ ਬਹੁਤ ਮਾਰਕੀਟ ਬਣਾਈ ਹੋਈ ਹੈ। ਵੱਡੇ ਵੱਡੇ ਲੀਡਰ, ਜਿਹੜੇ ਆਪਾਂ ਗੱਲ ਕਰੀਏ ਮੁੱਖ ਮੰਤਰੀ ਹਿਮਾਚਲ ਦੇ ਜੈਰਾਮ ਠਾਕਰ ਜਿਹੜੇ ਰਹਿ ਚੁੱਕੇ ਨੇ, ਦੂਜੇ ਪਾਸੇ ਯੁਵਰਾਜ ਸਿੰਘ, ਹਨੀ ਸਿੰਘ ਤੇ ਨਾਲ ਦੀ ਨਾਲ ਤੁਸੀਂ ਦੇਖੋ ਮੀਤ ਹੇਅਰ ਐਮਪੀ ਨੇ ਤੇ ਐਮਐਲਏ ਅਨਮੋਲ ਮਾਨ ਦੇ ਪਤੀ ਸ਼ਹਿਬਾਜ਼ ਸਿੰਘ ਤੇ ਹੋਰ ਪਤਾ ਨਹੀਂ ਕਿੰਨੇ ਕੁ ਲੀਡਰ, ਕਲਾਕਾਰ, ਉਹਨਾਂ ਦੀਆਂ ਪੱਗਾਂ ਇਹ ਬੰਨ੍ਹਦੇ ਨੇ। ਤੇ ਨਾਲ ਦੀ ਨਾਲ ਤੁਸੀਂ ਦੇਖੋ ਇੱਥੇ ਗੋਰੇ ਕਾਲੇ ਵੀ ਗੋਰੇ ਕਾਲੇ ਵੀ ਪੱਗਾਂ ਬਣਾਉਣ ਵਾਸਤੇ ਆਉਂਦੇ ਨੇ ਤੇ ਆਪਣੀ ਪੂਰੀ ਸ਼ੇਪ ਜਿਹੜੀ, ਜੇ ਆਪਾਂ ਗੱਲ ਕਰੀਏ ਚਾਹੇ ਕੋਟ ਪੈਂਟ ਦੀ ਹੋਏ, ਚਾਹੇ ਬਲੇਜ਼ਰ ਕਿਸੇ ਨੇ ਲੈਣਾ ਹੈ, ਤਾਂ ਸਾਰਾ ਕੁਛ। ਬਾਈ ਮੈਂ ਦੇਖਿਆ ਕਿ ਗੋ- ਗੋਰੇ ਕਾਲੇ ਵੀ ਤੁਹਾਡੇ ਕੋਲ ਫੋਟੋ ਲੱਗੀਆਂ ਹੋਈਆਂ ਸੀ, ਉਹ ਵੀ ਤੁਸੀਂ ਬੰਨ੍ਹਦੇ ਹੋ।
ਹਾਂਜੀ ਹਾਂਜੀ ਬਾਈ ਜੀ, ਗੋਰੇ ਉਹ ਬਾਈ ਜੀ ਬਹੁਤ ਮਤਲਬ ਵੱਡੀਆਂ ਵੱਡੀਆਂ ਫੈਮਲੀਆਂ ਜੀ, ਚਲੋ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਦੇ ਸਾਰੇ ਗੈਸਟ ਨੇ ਜੀ ਉਹ।
ਅੰਗਰੇਜ਼ਾਂ ਨਾਲ ਕਿਵੇਂ ਤੁਹਾਡਾ ਰਾਬਤਾ ਕਾਇਮ ਹੁੰਦਾ ਹੈ? ਹਾਂ। ਹੂੰ।
ਹੈ ਨਾ, ਉਹ ਸਾਰੇ ਆਪਾਂ
ਖੁਸ਼ ਹੁੰਦੇ ਬਾਈ ਜਦੋਂ ਤੁਸੀਂ ਵੀ ਆਪਾਂ ਇੱਕ ਗੋਰੇ ਕਾਲੇ ਦੇ ਪੱਗ ਬੰਨਣੀ ਹੈ ਸਿਰ ਤੇ, ਤਾਂ ਆਪ ਆਪ ਨੂੰ ਵੀ ਖੁਸ਼ੀ ਮਿਲਦੀ ਹੈ, ਉਹਨਾਂ ਨੂੰ ਮਿਲਦੀ?
ਬਹੁਤ ਜ਼ਿਆਦਾ। ਦੇਖੋ ਜੀ, ਛੇ ਫੁੱਟ ਤੋਂ ਉੱਤੇ ਤਾਂ ਗੋਰਾ ਹੈਗਾ ਜੀ।
ਹਾਂ, ਇਹਦੇ ਪੱਗ ਬੰਨ ਰਹੇ ਤੁਸੀਂ।
ਟੈਟੂ ਦੇਖੋ ਜੀ, ਐਵੇਂ ਲੱਗਦਾ ਜਿਵੇਂ ਲੋਅਰ ਪਾਈ ਹੁੰਦੀ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਹੈ ਜੀ। ਤੇ
ਇਹ ਕਿੱਥੋਂ ਕਿੱਥੋਂ ਆਨੇ?
ਇਹ ਬਾਹਰੋਂ ਜੀ, ਕੋਈ ਕੰਟਰੀ ਹੋ ਗਈ।
ਅਮਰੀਕਾ, ਕੈਨੇਡਾ, ਜੋ ਵੀ।
ਹਾਂਜੀ ਹਾਂਜੀ ਹਾਂਜੀ।
ਅੱਛਾ।
ਯੂ ਐਸ ਦਾ ਸਪੈਸ਼ਲੀ ਗੋਰਾ ਆਇਆ ਸੀ, ਇਹ ਤੁਸੀਂ ਸੁਣੋਗੇ ਵੀ ਜੀ।
ਹਾਂਜੀ, ਹਾਂ। ਅੱਛਾ ਅੱਛਾ, ਆ ਤੁਸੀਂ ਦੇਖੋ ਕਿ
ਨਾਲ ਫੀਡਬੈਕ ਦੇ ਰਿਹਾ ਜੀ ਬੰਦਾ।
ਨਾਲ ਦੀ ਨਾਲ ਫੀਡਬੈਕ ਦੇ ਰਿਹਾ। ਤਾਂ ਬਲਜੀਤ ਇਹਨਾਂ ਦੇ ਪੱਗ ਬੰਨੀ ਹੈ ਤਾਂ ਬੜਾ ਖੁਸ਼ ਦਿਖਾਈ ਦੇ ਰਿਹਾ ਹੈ। ਟਰਬਨ ਬੰਨ ਕੇ ਤਾਂ ਇਹ ਲੱਗਦਾ ਬੰਦੇ ਨੂੰ ਕਿ ਮੈਂ ਕਿੰਨੀ ਕੁ ਜ਼ਿੰਮੇਵਾਰੀ ਦਾ ਅਹਿਸਾਸ ਮੈਨੂੰ ਹੋਇਆ ਹੈ। ਤੁਸੀਂ ਯੂ ਐਸ ਏ ਤੋਂ ਸੀ।
ਇਹ ਯੂ ਐਸ ਏ ਤੋਂ ਸੀ। ਬਹੁਤ ਪ੍ਰਾਊਡ ਫੀਲ ਕੀਤਾ ਜੀ ਇਹਨੇ, ਬਹੁਤ ਉਹ ਕੀਤਾ ਜੀ।
ਬਿਲਕੁਲ, ਤੁਸੀਂ ਦੇਖੋ ਕਿ ਆ ਗੋਰੇ ਕਾਲੇ ਵੀ ਇਹਨਾਂ ਕੋਲ ਪੱਗਾਂ ਬਣਾਉਣ ਵਾਸਤੇ ਆਉਂਦੇ ਨੇ। ਤੁਹਾਡੇ ਵਾਸਤੇ ਹੀ ਮੌਕਾ ਹੈ। ਅੱਜ ਕੱਲ੍ਹ ਵਿਆਹ ਕਾਰਜਾਂ ਦਾ ਸਮਾਂ ਹੈ, ਵਿਆਹ ਕਾਰਜਾਂ ਸਮੇਂ ਦੇ ਵਿੱਚ ਇਹ ਮੀਤ ਹੇਰ ਕੈਬਨਿਟ ਮੰਤਰੀ ਨੇ, ਜਿਨ੍ਹਾਂ ਦੇ ਤੁਸੀਂ ਵਿਆਹ ਦੇ ਉੱਤੇ ਤੁਸੀਂ ਦੇਖੋ ਬਲਜੀਤ ਸਿੰਘ ਪੱਗ ਬੰਨ ਰਹੇ ਨੇ।
ਮੰਤਰੀ ਆਪਣੇ ਮੀਤ ਹੇਰ ਜੀ।
ਤੇ ਨਾਲ ਦੀ ਨਾਲ ਤੁਸੀਂ ਦੇਖੋ ਕਿ ਹੋਰ ਵੀ ਸੈਲੀਬ੍ਰਿਟੀ, ਜੇ ਆਪਾਂ ਗੱਲ ਕਰੀਏ ਤਾਂ ਹੋਰ ਵੀ ਕਾਫੀ ਸੈਲੀਬ੍ਰਿਟੀ ਨੇ ਜਿਹੜੇ ਇਹਨਾਂ ਤੋਂ ਪੱਗ ਬਣਾਉਂਦੇ ਨੇ। ਤਾਂ ਤੁਹਾਡੇ ਨਜ਼ਦੀਕ ਹੈ ਬਿਲਕੁਲ।
ਅਨਮੋਲ ਗਗਨ।
ਇਹ ਅਨਮੋਲ ਗਗਨ ਮਾਨ, ਜੋ ਕਿ ਸਾਡੇ ਇਲਾਕੇ ਦੇ ਐਮ ਐਲ ਏ ਨੇ, ਉਹਨਾਂ ਦੇ ਪਤੀ ਸ਼ਹਿਬਾਜ਼ ਸਿੰਘ, ਜੋ ਕਿ ਹੁਣੇ ਹੁਣੇ ਉਹਨਾਂ ਦਾ ਵਿਆਹ ਹੋਇਆ, ਇਹਨਾਂ ਦੇ ਵੀ ਬਲਜੀਤ ਸਿੰਘ ਨੇ ਪੱਗ ਬੰਨੀ ਹੈ। ਤਾਂ ਇਸ ਤਰੀਕੇ ਦੀ ਮਾਰਕੀਟ ਇਹਨਾਂ ਨੇ ਬਣਾਈ ਹੋਈ ਹੈ, ਕਿਉਂਕਿ ਇਹਨਾਂ ਦਾ ਜਿਸ ਤਰੀਕੇ ਦਾ ਕੰਮ ਕਰਨ ਦਾ ਤਰੀਕਾ ਹੈ, ਬੋਲਣ ਦਾ ਤਰੀਕਾ ਹੈ, ਤੇ ਨਾਲ ਇਹਨਾਂ ਕੋਲ ਜਿਹੜੀ ਵੈਰਾਈਟੀ ਮਿਲਦੀ ਹੈ, ਉਹ ਮੇਰੇ ਖਿਆਲ ਕਿਤੇ ਚੰਡੀਗੜ੍ਹ 'ਚ ਵੀ ਨਹੀਂ ਮਿਲਦੀ। ਤਾਂ ਕਰਕੇ ਹੀ ਇੰਨੇ ਸੈਲੀਬ੍ਰਿਟੀ, ਇੰਨੇ ਕਲਾਕਾਰ ਜੋ ਇਹਨਾਂ ਨੂੰ ਬੁਲਾ ਰਹੇ ਨੇ। ਤਾਂ ਇਸ ਨੂੰ ਲੈ ਕੇ ਉੱਪਰ ਦੀ ਤੁਹਾਨੂੰ ਦਿਖਾਉਂਦੇ ਹਾਂ, ਉੱਪਰ ਇੱਕ ਫਸਟ ਫਲੋਰ ਬਣਿਆ ਹੋਇਆ ਜਿੱਥੇ ਕਿ ਪੂਰਾ ਸ਼ੇਰਵਾਨੀਆਂ ਤੇ ਪੈਂਟ ਕੋਟ, ਬਲੇਜ਼ਰ, ਜੋ ਵੀ ਤੁਸੀਂ ਲੈਣਾ ਹੈ, ਉਹ ਸਾਰਾ ਕੁਝ ਇਹਨਾਂ ਕੋਲ ਵੱਡੇ ਸ਼ੋਰੂਮ ਦੇ ਵਿੱਚ ਮੌਜੂਦ ਹੈ। ਤਾਂ ਇੱਕ ਵਾਰ ਤੁਸੀਂ ਨਿਊ ਚੰਡੀਗੜ੍ਹ ਇਲਾਕੇ ਦੇ ਮੁੱਲਾ ਵਰਗ ਦੇ ਵਿੱਚ ਆਓ, ਜਿੱਥੇ ਕਿ ਤੁਸੀਂ ਇਸ ਜਗ੍ਹਾ ਉੱਤੇ ਭਾਵੇਂ ਵਿਆਹ ਘਰ ਦਾ ਸਮਾਨ ਲੈਣਾ, ਭਾਵੇਂ ਕਿਸੇ ਨੇ ਵੈਸੇ ਸ਼ੌਂਕ ਖਾਤਰ ਆਪਣੀ ਪੱਗ, ਭਾਵੇਂ ਕਿਸੇ ਨੇ ਪੈਂਟ ਕੋਟ ਲੈਣਾ, ਪੂਰੀ ਫਿਟਿੰਗ ਹੋਏਗੀ। ਚੰਡੀਗੜ੍ਹ ਜਾਣ ਦੀ ਹੁਣ ਲੋੜ ਨਹੀਂ, ਕਿਉਂਕਿ ਨਿਊ ਚੰਡੀਗੜ੍ਹ ਦੇ ਵਿੱਚ ਵੀ ਇਸ ਤਰੀਕੇ ਦੀਆਂ ਜਿਹੜੀਆਂ ਸ਼ਾਪ ਖੁੱਲ ਚੁੱਕੀਆਂ। ਇਸ ਸ਼ਾਪ ਦੇ ਵਿੱਚ ਕਾਫੀ ਕਸਟਮਰ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿੱਥੋਂ ਆਏ ਤੁਸੀਂ?
ਅਸੀਂ ਸ਼ੰਗਾਇਲ ਪਿੰਡ ਤੋਂ ਹੈ।
ਇਹ ਕਿੰਨੀ ਦੇਰ ਤੋਂ ਖਰੀਦ ਰਹੇ ਹੋ ਇਹਨਾਂ ਦਾ ਸਮਾਨ ਤੁਸੀਂ ਜਿਸ ਤਰੀਕੇ ਨਾਲ?
ਕਾਫੀ ਟਾਈਮ ਹੋ ਗਿਆ ਸਾਨੂੰ ਤਾਂ, ਅਸੀਂ ਵੀਰ ਨਾਲ ਕਦੇ ਲੱਗੇ ਹੋਏ ਜੁਆਇਨ ਇਹਨਾਂ ਨਾਲ।
ਹੁ- ਹੁਣ ਕੀ ਖਰੀਦਣ ਆਏ ਤੁਸੀਂ?
ਮੇਰੇ ਵੀਰੇ ਦਾ ਵਿਆਹ ਹੈ, ਉਹ ਵੀ ਇਹਨਾਂ ਤੋਂ ਸ਼ਾਪਿੰਗ ਕਰਦੇ ਰਹਿੰਦੇ ਪੱਗਾਂ ਦੀ ਵੀ।
ਅੱਛਾ ਜੀ, ਸਾਰਾ ਸਮਾਨ ਇੱਥੇ ਗਿਆ?
ਹਾਂਜੀ, ਮੋਸਟਲੀ।
ਰੀਲਾਂ ਦੇਖੀਆਂ ਇਹਨਾਂ ਦੀਆਂ?
ਹਾਂਜੀ ਹਾਂਜੀ, ਫੋਲੋ ਵੀ ਕਰਦੇ ਮੇਰੇ ਤਾਂ ਭਰਾ।
ਅੱਛਾ, ਬ- ਮੈਂ ਦੇਖਿਆ ਕਾਫੀ ਸੈਲੀਬ੍ਰਿਟੀ ਇਹਨਾਂ ਤੋਂ ਲੈਂਦੇ ਆ।
ਆਇਆ ਹੋਇਆ ਬਾਹਰ।
ਹਾਂ ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਹੋਰ ਵੀ ਸਾਡੇ ਨਾਲ ਇਸ ਜਗ੍ਹਾ ਉੱਤੇ ਜਿਹੜੇ ਅ, ਸਮਾਨ ਲੈਣ ਵਾਸਤੇ ਆਏ ਹੋਏ ਨੇ। ਬਾਈ ਜੀ, ਕਿਹੜਾ ਪਿੰਡ ਆਪਣਾ?
ਮੇਰਾ ਮਸਤਗੜ੍ਹ ਹੈ ਜੀ।
ਵੈਰਾਈਟੀ ਕਿਸ ਤਰ੍ਹਾਂ ਵਧੀਆ?
ਵਧੀਆ ਵਧੀਆ ਸਮਾਨ ਹੈ ਜੀ ਸਾਰਾ ਐਨ।
ਬਾਈ ਦੀ ਰੀਲਾਂ ਉਹਨਾਂ ਦੇਖਦੇ, ਮੈਂ ਵੀ ਰੀਲਾਂ ਦੇਖ ਕੇ ਆਇਆ।
ਅੱਛਾ, ਨਹੀਂ ਮੈਂ ਤਾਂ ਸ਼ੁਰੂ ਤੋਂ ਹੀ ਜਾਣਦਾ ਹੀ ਮੁੱਲਾਂਪੁਰ ਸਾਡਾ ਕੋਲ ਪੈਂਦਾ ਮਸਤਗੜ੍ਹ ਦੇ ਹੀ, ਤਾਂ ਕਰਕੇ ਫਿਰ ਭ- ਮੇਰੇ ਫਰੈਂਡ ਭਾਈ ਹੈ ਜੀ, ਉਹਨਾਂ ਦੇ ਦੋਸਤ ਅੱਗੇ, ਮੈਂ ਸ਼ੁਰੂ ਤੋਂ ਹੀ।
ਕੋਈ ਕੰਪਲੇਂਟ ਇਹਨਾਂ ਦੇ ਕੱਪੜ ਦੀ, ਕੱਪੜੇ ਜਾਂ ਪੱਗ ਦੀ ਜਾਂ ਕਿਸੇ ਹੋਰ ਚੀਜ਼ ਦੀ ਤੁਹਾਨੂੰ ਲੱਗੇਗੀ, ਕੋਟ ਪੈਂਟ ਜੋ ਵੀ ਹੈ?
ਕਦੇ ਵੀ ਨਹੀਂ।
ਕਦੇ ਵੀ ਨਹੀਂ ਹੈ।
ਕਦੇ ਵੀ ਨਹੀਂ।
ਤੁਹਾਨੂੰ ਉੱਪਰ ਫਸਟ ਫਲੋਰ ਤੇ ਲੈ ਕੇ ਆਏ ਹਾਂ, ਜਿੱਥੇ ਕਿ ਪੂਰਾ ਸ਼ੋਰੂਮ ਤੁਸੀਂ ਦੇਖੋ ਕਿ ਉੱਪਰ ਵਾਲੀ ਜਿਹੜੀ ਫਲੋਰ ਹੈ ਸ਼ੇਰਵਾਨੀਆਂ ਨਾਲ, ਪੈਂਟ ਕੋਟ ਨਾਲ, ਬਲੇਜ਼ਰ ਨਾਲ ਤੇ ਨਾਲ ਜਿਹੜੀ ਲਾੜੇ ਦੇ ਜੁੱਤੀ ਪੈਣੀ ਹੈ ਜਿਹੜੀ ਬਿਲਕੁਲ ਮੈਚ ਹੁੰਦੀ ਹੈ, ਤਾਂ ਉਹ ਢੇਰ ਲੱਗੇ ਪਏ ਨੇ ਇਹਨਾਂ ਕੋਲ। ਤੇ ਦੇਖੋ ਕਿ ਸ਼ੇਰਵਾਨੀਆਂ ਦਿਖਾਈਏ, ਸ਼ੇਰਵਾਨੀਆਂ ਇੰਨੀਆਂ ਨੇ ਕਿ ਕੋਈ ਵੀ ਬੰਦਾ ਆਣ ਕੇ ਚੈੱਕ ਕਰੇ ਜਿਸ ਦਾ ਵਿਆਹ ਹੈ ਤਾਂ ਪੂਰਾ ਜਚੇਗਾ, ਜਿਵੇਂ ਰਾਜਿਆਂ ਵਾਲੀ ਫੀਲਿੰਗ ਆਏਗੀ। ਬਲਜੀਤ, ਮੇਰੇ ਖਿਆਲ ਜਿੰਨੀਆਂ ਸ਼ੇਰਵਾਨੀ ਤੁਹਾਡੇ ਕੋਲ ਨੇ ਤਾਂ ਇਹਦੇ ਨਾਲ ਬੰਦਾ ਇਕੱਲੀ ਇਕੱਲੀ ਪਾ ਕੇ ਚੈੱਕ ਵੀ ਕਰੇ ਤਾਂ ਬੰਦਾ ਮੇਰੇ ਖਿਆਲ ਇਹ ਸੋਚੇਗਾ ਕਿ ਜਿਹੜੇ ਰਾਜੇ ਮਹਾਰਾਜੇ ਪਾਉਂਦੇ ਸੀ, ਤਾਂ ਉਸ ਤਰੀਕੇ ਨਾਲ ਫੀਲਿੰਗ ਆਉਂਦੀ ਬੰਦੇ ਨੂੰ।
ਪੂਰੀ ਜੀ ਪੂਰੀ ਬਾਈ ਜੀ। ਇਹ ਇਹ ਆਪਾਂ ਆਈ ਬਾਈ ਜੀ, ਇਹ ਹੈ ਨਾ, ਇਹ ਆਪਣਾ ਉਹ ਹਿਸਾਬ ਕਿਤਾਬ ਨਹੀਂ ਨਾ ਹੈਗਾ ਵੀ ਜਿਵੇਂ ਲੋਕਾਂ ਨੇ ਭਰ ਭਰ ਰੱਖੇ ਹੁੰਦੇ ਆ ਜੀ।
ਹਾਂ,
ਆ ਕੇ ਨਾ ਜੀ ਕਸਟਮਰ ਨੂੰ ਚੂਜ਼ ਆਪ ਕਰਨਾ ਪੈਂਦਾ ਜੀ, ਅਗਲਾ ਕਨਫਿਊਜ਼ ਹੋ ਜਾਂਦਾ ਹੈ ਨਾ ਵੀ ਮੈਂ ਕੀ ਪਾਵਾਂ ਕੀ ਨਹੀਂ ਪਾਵਾਂ, ਹੈ ਨਾ ਜੀ।
ਹਾਂ ਹਾਂ ਹੂੰ ਹੂੰ ਹੂੰ
ਇਹ ਮਤਲਬ ਆਪਾਂ ਨੂੰ ਤਾਂ ਬਾਈ ਜੀ, ਮੈਂ ਥੱਲੇ ਵੀ ਆਹ ਚੀਜ਼ ਆਪਾਂ ਗੱਲ ਕੀਤੀ ਹੈ, ਬਾਈ ਸਾਲ ਹੋ ਗਏ ਬਾਈ ਜੀ, ਹੈ ਨਾ ਜੀ, ਕਿਸੇ ਵੀ ਫੀਲਡ 'ਚ ਬਾਈ ਸਾਲ ਮੇਰੇ ਹਿਸਾਬ ਨਾਲ ਬਹੁਤ ਹੁੰਦੇ ਨੇ ਜੀ, ਹੈ ਨਾ ਜੀ।
ਹੂੰ ਅੱਛਾ ਜੀ। ਹਾਂ, ਬਾਈ ਸਾਲ ਬਹੁਤ ਹੁੰਦੇ ਬਾਈ ਜੀ, ਬਹੁਤ ਹੁੰਦੇ। ਹੂੰ ਹੂੰ
ਤਾਂ ਉਹ ਲੋਕ, ਮੈਂ ਆਪ ਜੀ ਪਹਿਲਾਂ ਸੀ ਜਿਵੇਂ ਹੈ ਨਾ, ਪਹਿਲਾਂ ਆਪਣਾ ਜ਼ਿਆਦਾ ਬੰਨਣ ਦਾ ਹੀ ਸੀ, ਅਤੇ ਮੈਨੂੰ ਆਪ ਟਾਈਮ ਕੱਢ ਕੇ ਕੰਮ ਛੱਡ ਕੇ ਜਿਹੜੇ ਫਰੈਂਡਸ ਸਰਕਲ ਹੈ ਜੀ, ਹੈ ਨਾ, ਕਿੰਨੇ ਪਿੰਡਾਂ ਦੇ ਲੋਕ ਵਾਹਿਗੁਰੂ ਦੀ ਮਿਹਰ ਦੇ ਨਾਲ ਮੇਰੇ ਨਾਲ ਜੁੜੇ ਹੋਏ ਸੀ, ਮੈਂ ਉਹਨਾਂ ਨੂੰ ਆਪ ਲੈ ਕੇ ਜਾਣਾ ਜੀ, ਵੀ ਸ਼ੋਪਿੰਗ ਕਰਾਉਣੀ ਉਹਨਾਂ ਨੂੰ, ਆਹ ਵਧੀਆ ਆ ਨਹੀਂ, ਹੈ ਨਾ ਜੀ।
ਹੂੰ ਹੂੰ ਹਾਂਜੀ। ਹੂੰ ਹਾਂ ਹੂੰ ਹੂੰ ਹਾਂਜੀ। ਅੱਛਾ ਜੀ। ਹੂੰ
ਅਤੇ ਉਹ ਵੀ ਕਨਫਿਊਜ਼ ਹੁੰਦੇ ਸੀ, ਨਾਲ ਮੈਂ ਵੀ, ਹੈ ਨਾ।
ਹਾਂ
ਤਾਂ ਕਰਕੇ ਆਪਾਂ ਸਾਰਾ ਜੀ ਕੀਤਾ ਵੀ ਬੰਦਾ ਆਵੇ ਤਾਂ ਉਹਨੂੰ ਸੋਚਣ ਦੀ ਲੋੜ ਹੀ ਨਾ ਪਵੇ ਜੀ, ਹੈ ਨਾ।
ਹੂੰ ਹੂੰ ਹਾਂ
ਜਿਵੇਂ ਹੋਰ ਗਾਹਕ ਆਉਂਦੇ ਨੇ ਜੀ, ਹੈ ਨਾ, ਸ਼ੋਪਸ 'ਤੇ ਜਾਂਦੇ ਆ ਜੀ, ਹੈ ਨਾ, ਉਹ ਉਹਨਾਂ ਨੂੰ ਡੀਲ ਕਸਟਮਰ ਵਾਂਗੂ ਕਰਦੇ ਜੀ, ਆਪਾਂ ਭਰਾਵਾਂ ਵਾਂਗੂ ਕਰੀਦਾ ਜੀ, ਹੈ ਨਾ ਜੀ।
ਹਾਂਜੀ। ਹਾਂ ਹਾਂ ਭਰਾਵਾਂ ਵਾਂਗੂ ਕਰਦੇ। ਹੂੰ
ਆਪਣੇ ਕੋਲੇ ਜਿਹੜਾ ਆਉਂਦਾ ਜੀ, ਉਹਨੂੰ ਪਹਿਲੀ ਤਾਂ ਗੱਲ ਹੈ ਜੀ, ਜੋ ਆਪਾਂ ਪਵਾਤਾ ਜੀ ਪਹਿਲਾਂ, ਹੈ ਨਾ, ਬਹੁਤ ਮੇਰੇ ਕੋਲੇ ਵੀ ਆਉਂਦੇ ਆ, ਜਿਵੇਂ ਆਪਾਂ ਪਹਿਲਾਂ ਉਹਨਾਂ ਨੂੰ ਪੁੱਛੀਦਾ ਵੀ ਜੀ ਪੱਗ ਤੁਸੀਂ ਵੱਟਾਂ ਵਾਲੀ ਬੰਨ੍ਹਣੀ ਆ ਜਾਂ ਲੜਾਂ ਵਾਲੀ ਬੰਨ੍ਹਣੀ ਆ, ਹੈ ਨਾ।
ਹਾਂ, ਲੜਾਂ ਨਹੀਂ ਬੰਨ੍ਹਣੀ ਹੈ।
ਤਾਂ ਉਹਨਾਂ ਦਾ ਅੱਗੇ ਆਨਸਰ ਹੁੰਦਾ ਜੀ ਬਈ ਤੁਸੀਂ ਦੇਖੋ ਕਿਹੜੀ ਵਧੀਆ ਲੱਗੂ, ਹੈ ਨਾ।
ਹਾਂ ਹਾਂ,
ਤਾਂ ਮੈਂ ਉਹਨੂੰ ਕਹਿੰਦਾ, ਮੈਂ ਕਿਹਾ ਜੀ ਜੋ ਮੈਂ ਬੰਨ੍ਹਤਾ ਉਹ ਤਾਂ ਤੁਹਾਡੇ ਜੱਚੀ ਜਾਣਾ, ਹੈ ਨਾ ਜੀ।
ਜੱਚ ਜਾਣਾ। ਹਾਂ, ਕਿ ਤੁਹਾਨੂੰ ਤੁਹਾਨੂੰ ਮੇਰੇ ਚਿਹਰੇ ਦੀ ਪਛਾਣ ਹੋ ਗਈ ਕਿ ਮੰਨ ਲਓ ਇੱਕ ਬੰਦੇ ਦਾ ਗੋਲ ਚਿਹਰਾ ਹੈ, ਇਹਦਾ ਲੰਬਾ ਚਿਹਰਾ ਹੈ, ਤਾਂ ਪਤਾ ਲੱਗਦਾ ਕਿਹੜੀ ਚੀਜ਼ ਮੈਚ ਕਰਦੀ ਇਹਦੇ ਨਾਲ, ਹੈ ਨਾ।
ਬਸ ਉਹ, ਹੈ ਨਾ। ਜ਼ਰੂਰ ਜੀ, ਜ਼ਰੂਰ ਜ਼ਰੂਰ। ਹਾਂਜੀ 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 ਹਾਂਜੀ
ਅੱਛਾ, ਪਹਿਲਾਂ ਬਾਈ ਸਾਲ ਤੁਸੀਂ ਇੱਦਾਂ ਹੀ ਕਰਦੇ ਰਹੇ, ਉਸ ਤੋਂ ਬਾਅਦ ਤੁਹਾਨੂੰ ਲੱਗਿਆ ਕਿ ਕਿਤੇ ਨਾ ਕਿਤੇ ਆਪਣੀ ਸ਼ਾਪ ਖੋਲ੍ਹ ਕੇ ਤਾਂ ਆਪਾਂ ਕਿਸੇ ਨੂੰ ਬੰਦੇ ਨੂੰ ਕਿਸੇ ਨੇ ਆਉਣਾ ਹੈ, ਵਿਜ਼ਿਟ ਕਰਨਾ ਹੈ, ਤਾਂ ਇੱਥੇ ਆਪਾਂ ਪੂਰਾ ਤਰੀਕੇ ਨਾਲ ਬਣਾਈਏ।
ਹਾਂਜੀ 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 ਇਹੀ ਹੁੰਦਾ ਸੀ ਨਾ ਜੀ ਬਾਈ ਜੀ, ਮੈਰਿਜ ਦਾ ਸਮਾਨ, ਚਲੋ ਤੁਹਾਡੀ ਵੀ ਮੈਰਿਜ ਹੋਈ ਹੈ ਜੀ, ਹੈ ਨਾ, ਇਹ ਮੇਰੀ ਵੀ ਹੋਈ ਆ, ਤਾਂ ਆਪਾਂ ਨੂੰ ਬਾਈ ਜੀ ਦਸ ਦੁਕਾਨਾਂ 'ਤੇ ਘੁੰਮ ਕੇ ਤਾਂ ਸਮਾਨ ਇਕੱਠਾ ਕਰਨਾ ਪੈਂਦਾ ਬਾਈ ਜੀ, ਹੈ ਨਾ।
ਹੂੰ ਹਾਂ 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 ਬਿਲਕੁਲ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਆਪਣੇ ਕੋਲੇ ਬੰਦਾ ਇੱਕ ਘੰਟੇ ਦੇ ਲਈ ਆਵੇ ਤਾਂ ਸਭ ਟੈਨਸ਼ਨਾਂ ਦੂਰ ਨੇ ਜੀ ਅਗਲੇ ਦੀਆਂ, ਉਹਨੂੰ ਦੂਜੀ 'ਤੇ ਜਾਣ ਦਾ ਲੋੜ ਹੀ ਨਹੀਂ ਪੈਣਾ ਜੀ।
ਹੂੰ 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 ਇੱਥੇ ਮੇਰੇ ਖਿਆਲ ਬੰਦਾ ਪੂਰਾ ਹਾਂ,
ਮਤਲਬ ਪੱਗ ਦੇ ਪੱਗ ਪਿੰਨ ਤੋਂ ਲਾ ਕੇ ਬਾਈ ਜੀ ਪੈਰ ਦੀ ਜੁੱਤੀ ਤੱਕ ਏ ਟੂ ਜ਼ੈਡ ਆਪਣੇ ਕੋਲੇ ਆ ਬਾਈ ਜੀ।
ਹੂੰ ਸਾ ਸਾਰਾ ਕੁਛ ਸਾਰਾ ਕੁਛ ਇੱਥੇ ਕਰਤਾ।
Under garments A to Z ਬਾਈ ਜੀ, ਏ ਟੂ ਜ਼ੈਡ ਦਾ ਮਤਲਬ ਵਿੱਚ ਕੁਝ ਰਿਹਾ ਹੀ ਨਹੀਂ, ਹੈ ਨਾ ਜੀ।
ਹੂੰ ਹਾਂ, ਵਿੱਚ ਹੀ ਹੋ ਜਾਣਾ। ਹੂੰ
ਇਹ ਸਾਰਾ ਕੁਝ ਜੀ ਯਾਰ ਸ਼ੇਰਵਾਨੀ ਦੇ ਤੁਸੀਂ ਮੇਰੇ ਕੋਲੇ ਕਲੈਕਸ਼ਨ ਦੇਖੋਗੇ ਜੀ, ਬੰਦਾ ਇਹ ਕਨਫਿਊਜ਼ ਹੋ ਜਾਊ ਵੀ ਮੈਂ ਪਾਵਾਂ ਕੀ, ਇਹ ਨਹੀਂ ਹੋਊਗਾ ਵੀ ਯਾਰ ਮੈਨੂੰ ਪਸੰਦ ਨਹੀਂ ਆਇਆ, ਮੈਂ ਕਿਤੇ ਹੋਰ ਜਾ ਕੇ ਵੇਖਾਂ, ਹੈ ਨਾ।
ਹੂੰ ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਇਹ ਨਹੀਂ ਉਹਨਾਂ ਨੂੰ ਇਹ ਹੋਊਗਾ ਵੀ ਨਾ ਯਾਰ ਇਹ ਪਾਵਾਂ।
ਮਤਲਬ ਕਿ ਜਿਹੜਾ ਇੱਕ ਵਾਰੀ ਆ ਗਿਆ ਉਹ ਬਾਹਰ ਨਹੀਂ ਜਾ ਸਕਦਾ, ਉਹ ਤਿਆਰ ਹੋ ਕੇ ਜਾਊਗਾ ਇੱਥੋਂ।
ਹਾਂਜੀ, ਨਹੀਂ ਜੀ, ਨਹੀਂ ਨਹੀਂ ਨਹੀਂ, ਜ਼ਰੂਰ ਜੀ, ਜ਼ਰੂਰ ਬਾਈ ਜੀ, ਤਿਆਰ ਹੋ ਕੇ ਜਾਊਗਾ।
ਹੂੰ
ਨਾਲੇ ਕਿੰਨੇ ਆਉਂਦੇ ਆ ਬਾਈ ਜੀ ਮੇਰੇ ਕੋਲੇ, ਕਿੰਨੀ ਦੂਰੋਂ ਦੂਰੋਂ ਕਸਟਮਰ ਆਉਂਦੇ ਆ। ਉਹ ਅਗਲਾ ਕਹਿੰਦਾ ਯਾਰ ਵੀ ਸਾਨੂੰ ਪਸੰਦ ਨਹੀਂ ਸੀ ਆਉਂਦਾ, ਇੱਥੇ ਅਸੀਂ ਇਹ ਚੀਜ਼ ਤੋਂ ਕਨਫਿਊਜ਼, ਅਸੀਂ ਪਾਈਏ ਕਿਹੜੀ, ਹੈ ਨਾ।
ਬਿਲਕੁਲ। ਹੂੰ ਹੂੰ
ਕਿੰਨੇ ਕਿੰਨੇ ਆਉਂਦੇ ਆ ਜੀ, ਅਗਲਾ ਦੂਜੀ ਨੂੰ ਹੱਥ ਹੀ ਨਹੀਂ ਲਾਉਂਦਾ, ਹੈ ਨਾ।
ਪੈਂਟ ਕੋਟ ਵੀ ਤੁਸੀਂ ਮੁੱਲ ਵੀ ਦਿੰਦੇ ਹੋ ਉੱਥੇ?
ਪੈਂਟ ਕੋਟ ਬਾਈ ਜੀ ਇਹ ਰੈਂਟ 'ਤੇ ਹੁੰਦੇ ਜੀ ਆਪਣੇ ਕੋਲੇ, ਮੁੱਲ ਤਾਂ ਜੀ ਸਾਰੇ ਬਣਾ ਬਣਾ ਦਿੰਦੇ ਆ ਜੀ।
ਅੱਛਾ।
ਹੁਣ ਬਹੁਤ ਵਿਚਾਰੇ ਹੈਗੇ ਆ ਜਿਹੜੇ ਨਹੀਂ ਅਫੋਰਡ ਕਰਦੇ ਜੀ, ਸੱਤ ਅੱਠ ਹਜ਼ਾਰ ਰੁਪਈਆ ਲਾਉਣਾ ਜੀ, ਹੈ ਨਾ ਜੀ।
ਹਾਂ, ਬਿਲਕੁਲ। ਹੂੰ ਹੂੰ ਹੂੰ
ਅੱਜ ਕੱਲ੍ਹ ਤੁਸੀਂ ਦੇਖ ਲਓ ਜੀ ਮਾਰਕੀਟ ਦੇ ਵਿੱਚ ਚਾਰ ਚਾਰ ਹਜ਼ਾਰ ਰੁਪਈਏ ਜੀ, ਪੰਜ ਪੰਜ ਹਜ਼ਾਰ ਤਾਂ ਸਟਿਚਿੰਗ ਦਾ ਲਈ ਜਾਂਦੇ ਜੀ, ਸਵਾਈ ਦਾ ਲਈ ਜਾਂਦੇ ਆ ਬਾਈ ਜੀ।
ਉਹ ਕਈ ਵਾਰੀ ਬੰਦਾ, ਹਾਂ ਹਾਂ, ਇੱਕ ਹੋਰ ਵੀ ਹੁੰਦਾ ਬਾਈ ਜੀ, ਵਿਆਹ ਵਿਆਹ ਖਾਤਰ ਹੀ ਪਾਉਂਦਾ ਬੰਦਾ ਕੋਟ ਪੈਂਟ, ਉਹ ਤੋਂ ਬਾਅਦ ਫਿਰ ਟਾਈਮ ਹੀ ਨਹੀਂ ਮਿਲਦਾ ਪਾਉਣ ਦਾ।
ਹਾਂਜੀ, ਅਗਲਾ ਕਹਿੰਦਾ ਇੱਦੋਂ ਤਾਂ ਬਾਅਦ 'ਚ ਜਿਹੜੇ ਵਿਚਾਰੇ ਨੇ ਨਹੀਂ, ਉਹ ਅਗਲਾ ਕਹਿੰਦਾ ਇਹਨੂੰ ਪੈਂਟ ਸ਼ਰਟ ਹੀ ਲੈ ਲਓ ਯਾਰ, ਬਾਅਦ 'ਚ ਤਾਂ ਯੂਜ਼ ਹੋ ਜੂ, ਹੈ ਨਾ।
ਹਾਂ, ਆਹ ਮਤਲਬ ਕਿ ਤੁਹਾਡਾ ਕਿਰਾਏ 'ਤੇ ਹੁੰਦਾ।
ਇਹ ਨੇ ਆਪਣੇ ਕੋਲ ਜੀ, ਆਹ ਦੇਖੋ ਫੋਰ ਪਾਕਟ 'ਚ ਸਾਰੇ ਜਿਹੜੇ ਨਵੇਂ ਡਿਜ਼ਾਈਨ ਚੱਲਦੇ ਆ ਫੋਰ ਪਾਕਟ 'ਚ ਜੀ।
ਹੂੰ ਹੂੰ
ਇਹ ਸਾਰੇ ਆ ਤੁਸੀਂ ਦੇਖੋਗੇ ਜੀ, ਸਾਰੇ ਵਧੀਆ ਵਾਲੇ ਬਟਨ ਲੱਗੇ ਹੋਏ ਨੇ ਜੀ।
ਹੂੰ ਹੂੰ
ਸਾਰਾ ਇਹ ਵਾਲੇ ਕੋਟ ਪੈਂਟ ਜੀ, ਹੈ ਨਾ।
ਹੂੰ
ਇਹ ਆਪਾਂ ਲੈਣ ਜਾਈਏ ਜੀ, ਸੌ ਸੌ ਰੁਪਏ ਦੇ ਤਾਂ ਬਟਨ ਹੀ ਮਿਲੀ ਜਾਂਦਾ ਜੀ ਮਾਰਕੀਟ 'ਚ, ਹੈ ਨਾ ਜੀ।
ਬਟਨ ਮਿਲਦਾ, ਹਾਂ, ਬਿਲਕੁਲ ਬਿਲਕੁਲ।
ਇਹ ਚੀਜ਼ਾਂ ਨੇ ਜੀ, ਇਹ ਹੈ ਆ ਸਾਰੀਆਂ ਵਧੀਆ ਵਧੀਆ ਜਿਹੜੇ ਪਾਉਣ ਦੇ ਲਈ ਜੀ, ਹੈ ਨਾ।
ਹੂੰ ਹੂੰ ਮਤਲਬ ਕਿ ਜੇ ਕਿਸੇ ਜਿਹੜਾ ਬੰਦਾ ਮੋਨਾ ਹੈ ਉਹ ਵਾਸਤੇ ਵੀ ਤੁਸੀਂ ਰੱਖੀ ਹੋਈਆਂ ਪੱਗਾਂ, ਹਨਾ ਦੂਜੀਆਂ?
ਇਹ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਇਹ ਸਾਰੇ ਉਹ ਮੈਂ ਤੁਹਾਨੂੰ ਪੱਗਾਂ ਵਾਲੀ ਸਟੋਰੀ ਦੱਸਦਾ ਜੀ।
ਹਾਂ ਹਾਂ।
ਇਹ ਆਪਣੇ ਜੋਧਪੁਰੀ ਦੇ ਵਿੱਚ ਬਾਈ ਜੀ, ਜੋਧਪੁਰੀ ਦੇ ਵਿੱਚ ਤੁਹਾਨੂੰ ਸਾਰੇ ਕਲਰ ਮਿਲਣਗੇ ਜੀ ਆਪਣੇ ਕੋਲੇ, ਹੈ ਨਾ ਜੀ।
ਅੱਛਾ ਜੀ। ਅੱਛਾ।
ਕੱਪੜਾ ਪੂਰਾ ਵਧੀਆ ਵਾਲਾ ਲੱਗਿਆ ਹੋਇਆ ਜੀ। ਇਹ ਕੱਪੜਾ ਜੀ ਆਪਾਂ ਲੈਣ ਜਾਈਏ ਜੀ ਛੇ ਸੱਤ ਸੌ ਰੁਪਏ ਮੀਟਰ ਦਾ ਜੀ, ਮਾਰਕੀਟ 'ਚ ਕੱਪੜਾ ਵੀ ਕੀ ਜਾਂਦਾ ਜੀ, ਉਹ ਵੀ ਹੋਲਸੇਲ 'ਚ, ਹੈ ਨਾ ਜੀ।
ਹਰ ਪੂਰੀ ਫਿਟਿੰਗ ਛੇ ਸੱਤ ਸੌ ਮੀਟਰ, ਹਾਂ, ਬਿਲ ਬਿਲਕੁਲ ਬਿਲਕੁਲ ਬਿਲਕੁਲ।
ਇਹ ਦੇਖ ਲਓ ਜੀ, ਡਬਲ ਬ੍ਰੈਸਟ ਵਾਲੇ ਸਾਰੇ ਜਿਹੜੇ ਨਵੇਂ ਚੱਲਦੇ ਆ ਜੀ, ਉਹੀ ਤੁਹਾਨੂੰ ਮਿਲਣਗੇ ਜੀ ਆਪਣੇ ਕੋਲੇ, ਹੈ ਨਾ ਜੀ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਇਹਦੇ ਟੋਪੀਆਂ ਵੈਸੇ ਆਪਾਂ ਰੱਖੀਆਂ ਹੋਈਆਂ ਨੇ ਜੀ ਇਹਨਾਂ 'ਤੇ।
ਹਾਂਜੀ ਹਾਂਜੀ।
ਇਹ ਮੇਰੀ ਆਪਣੀ ਸਪੈਸ਼ਲਿਸਟੀ ਆ ਬਾਈ ਜੀ, ਜਿਹੜੀਆਂ ਹਿੰਦੂ, ਚਲੋ ਆਪਾਂ ਪੰਜਾਬ 'ਚ ਹੈਗੇ ਆ ਜੀ, ਹੈ ਨਾ, ਪੰਜਾਬ 'ਚ ਹੈਗੇ ਆ ਤਾਂ ਸਾਰੇ ਹੀ ਬੰਨ੍ਹਦੇ ਨੇ ਜੀ।
ਅੱਛਾ ਜੀ। ਹਾਂ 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 ਹਾਂ। ਹਾਂਜੀ।
ਪੰਜਾਬੀ ਤਾਂ ਪੱਗਾਂ ਦੇਖੋ ਸਾਰੇ ਹੀ ਬੰਨ੍ਹਦੇ ਆ, ਹੈ ਨਾ ਜੀ।
ਬਿਲਕੁਲ ਬਿਲਕੁਲ। ਹੂੰ
ਆਪਣੇ ਕੋਲੇ ਜੋ ਹਿੰਦੂ ਵੈਡਿੰਗ ਵਾਲੀ ਜੀ, ਉਹਦੇ ਲਈ ਜੀ ਆ ਹੁਣ ਵੀ ਸੀ, ਮੈਨੂੰ ਤੁਸੀਂ ਖੜ੍ਹੇ ਖੜ੍ਹੇ ਜਦੋਂ ਤੁਸੀਂ ਸੁਣ ਰਹੇ ਸੀ ਫੋਨ, ਮੈਨੂੰ ਤੁਹਾਡੇ ਖੜ੍ਹੇ ਖੜ੍ਹੇ ਆਇਆ, ਉਹ ਦਿੱਲੀ ਤੋਂ ਆਏ ਹੋਏ ਸੀ।
ਹਾਂ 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 ਹਾਂਜੀ। ਅੱਛਾ ਜੀ।
ਉਹ ਪਹਿਲਾਂ ਮੈਨੂੰ ਪਰਸੋਂ ਫੋਨ ਕੀਤਾ ਸੀ, ਮੈਂ ਉਹਨਾਂ ਨੂੰ ਟਾਈਮ ਦਿੱਤਾ ਸੀ, ਮੈਂ ਕਿਹਾ ਜੀ ਜਾਂ ਤਾਂ ਮੇਰੇ ਕੋਲ ਤੁਸੀਂ ਦਸ ਵਜੇ ਤੋਂ ਪਹਿਲਾਂ ਆ ਜਾਓ, ਜਾਂ ਫਿਰ ਮੇਰੇ ਕੋਲ ਤੁਸੀਂ ਛੇ ਵਜੇ ਤੋਂ ਬਾਅਦ ਆਇਓ।
ਹੂੰ
ਉਹਨਾਂ ਦਾ ਆਇਆ ਜੀ ਬਾਰਾਂ ਵਜੇ ਕਾਲ।
ਠੀਕ ਹੈ। ਹਾਂ।
ਮੈਂ ਨਾ ਤੁਸੀਂ ਹੇਠਾਂ ਥੱਲੇ ਦੇਖੇ ਜੀ ਕਸਟਮਰ ਕਿੰਨੇ ਸੀ, ਹੈ ਨਾ ਜੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਅਤੇ ਉਹ ਉਹਨਾਂ ਨੇ ਮੇਰੀ ਪ੍ਰੋਬਲਮ ਸਮਝੀ ਵਿਚਾਰਿਆਂ ਨੇ, ਉਹ ਮਤਲਬ ਉਹ ਕਹਿੰਦੇ ਬਣਾਉਣੀ ਬਈ ਜੀ ਤੁਹਾਡੇ ਤੋਂ ਹੀ ਹੈ, ਅਸੀਂ ਦੀਵਾਲੀ ਤੋਂ ਬਾਅਦ ਆਵਾਂਗੇ।
ਹੂੰ ਹੂੰ
ਆਏ ਦਿੱਲੀ ਤੋਂ ਆਏ ਸੀ ਨਾਲੇ।
ਦਿੱਲੀ ਤੋਂ ਦੇਖ ਲਓ, ਹਾਂ।
ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਦੀਵਾਲੀ ਤੋਂ ਬਾਅਦ ਆ ਜਾਓ, ਮੋਸਟ welcome ਜੀ।
ਹੂੰ ਪਰ ਹੁਣ ਜਿਵੇਂ ਤੁਹਾਡੀ ਬਾਈ ਸਾਲ ਦੀ ਮਾਰਕੀਟ ਹੈ, ਹੁਣ ਤੁਸੀਂ ਸ਼ਾਪ ਵੀ ਬੜਾ ਸ਼ੋਰੂਮ ਖੋਲ੍ਹਿਆ ਹੈ, ਟਾਈਮ ਮਿਲ ਜਾਂਦਾ ਬਾਈ ਜਾਣੇ ਵਾਸਤੇ ਸੈਲੀਬ੍ਰਿਟੀ ਕੋਲ ਦੁਆਰੇ?
ਹਾਂਜੀ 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 ਬਾਈ ਜੀ, ਸੈਲੀਬ੍ਰਿਟੀ ਦਾ ਜੀ।
ਹੂੰ ਕਈ ਬੰਦੇ ਵੀ ਤੁਸੀਂ ਰੱਖੇ ਹੋਏ ਆ? ਹੂੰ
ਹਾਂਜੀ ਹਾਂਜੀ, ਨਹੀਂ ਸੈਲੀਬ੍ਰਿਟੀ ਹੈ ਜਾਂ ਬਾਈ ਜੀ ਆਪਾਂ ਤਾਂ ਹੱਸ ਕੇ ਮਿਲਦੇ ਹਾਂ ਜੀ, ਜ਼ਰੂਰੀ ਨਹੀਂ ਵੀ ਮੈਨੂੰ ਬਾਈ ਜੀ ਆਪਣੀ ਤਾਂ ਇਹ ਪ੍ਰਿਓਰਟੀ ਹੈਗੀ ਆ ਵੀ ਜਿਵੇਂ ਮੰਨ ਲਓ ਚਾਹੇ ਮੈਨੂੰ ਤੁਸੀਂ ਬੁਲਾ ਲਿਆ, ਚਾਹੇ ਮੈਨੂੰ ਕਿਸੇ ਨੇ ਬੁਲਾ ਲਿਆ ਜੀ, ਮੈਨੂੰ ਉੱਥੇ ਇਹ ਨਹੀਂ ਹੈਗਾ ਵੀ ਇਹ ਮੈਨੂੰ ਹੁਣ ਸੈਲੀਬ੍ਰਿਟੀ ਬੁਲਾ ਰਿਹਾ, ਜਿਹੜਾ ਇਹਦੀ ਮੈਂ ਪਹਿਲਾਂ ਬੁਕਿੰਗ ਫੜੀ ਹੋਈ ਆ, ਉਹ ਮੇਰੇ ਵੀਰ ਭਾਈ ਨੇ, ਮੈਂ ਚਾਹੇ ਉਹ ਤੋਂ ਪੰਜ ਸੌ ਹੀ ਲੈਣਾ ਬਾਈ ਜੀ ਪੱਗ ਬੰਨ੍ਹਣ ਦਾ, ਹੈ ਨਾ ਜੀ।
ਹਾਂ ਹਾਂ ਹਾਂਜੀ। ਹੂੰ ਹਾਂ ਹਾਂਜੀ ਹਾਂਜੀ ਹਾਂਜੀ।
ਮੈਂ ਉਹਦੀ ਜਾਊਂਗਾ ਪੰਜ ਸੌ ਵਾਲੇ ਦੇ। ਇਹ ਨਹੀਂ ਹੈਗਾ ਵੀ ਮੈਨੂੰ ਅਗਲਾ ਕਹੂਗਾ ਲੈ ਬਾਈ ਜੀ, ਬਹੁਤ ਬਾਈ ਜੀ ਹੁੰਦੇ ਨੇ ਐਵੇਂ ਬਾਈ ਜੀ, ਬਹੁਤ ਜ਼ਿਆਦਾ ਹੁੰਦੇ ਨੇ ਜੀ।
ਹੂੰ ਹਾਂ, ਬਹੁਤ ਬਹੁਤ ਪੈਸੇ ਪਿੱਛੇ ਬਹੁਤ ਭੱਜਦੇ ਲੋਕ ਫਿਰ।
ਮੈਂ ਤੁਹਾਨੂੰ ਦੱਸਦਾ ਇਹ ਸਟੋਰੀ ਵੀ, ਦਿੱਲੀ ਸੀ ਗਿਆ ਜੀ, ਗੁੜਗਾਉਂ ਤੁਹਾਨੂੰ ਪਤਾ ਜੀ ਵੱਡੀਆਂ ਫੈਮਲੀਆਂ ਨੇ, ਜਿੱਥੇ ਡੀ ਐਲ ਐਫ ਦੇ ਫਲੈਟ ਨੇ ਜੀ।
ਹੂੰ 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 ਹੂੰ
ਅਤੇ ਉਹਨਾਂ ਨੇ ਮੈਨੂੰ ਬੁਲਾਇਆ ਜੀ, ਅਤੇ ਪਹਿਲਾਂ ਮੈਨੂੰ ਬੁਲਾਇਆ ਸੀ ਅਤੇ ਬਾਏ ਏਅਰ ਹੀ ਮੈਂ ਗਿਆ ਸੀ।
ਹਾਂਜੀ।
ਮੈਂ ਉਹਨੂੰ ਕਿਹਾ ਵੀ ਮੇਰੇ ਕੋਲ ਸਮਾਂ ਨਹੀਂ ਹੈਗਾ। ਉਹ ਕਹਿੰਦੇ ਵੀ ਬਾਏ ਏਅਰ ਤਾਂ ਆ ਸਕਦੇ ਹੋ। ਮੈਂ ਕਿਹਾ ਜੀ ਬਾਏ ਏਅਰ ਮੈਂ ਆ ਜਾਊਂਗਾ।
ਹੂੰ
ਅਤੇ ਬਾਏ ਏਅਰ ਬਾਈ ਜੀ ਮੈਂ ਗਿਆ ਅਤੇ ਉੱਥੇ ਪੱਗ ਬੰਨ੍ਹੀ ਅਤੇ ਮੈਂ ਆ ਗਿਆ। ਉਦੋਂ ਸੈਕਿੰਡ ਮੈਰਿਜ ਉਹਨਾਂ ਦੇ ਬ੍ਰਦਰ ਦੀ ਛੋਟੇ ਦੀ ਸੀ।
ਹੂੰ।
ਉਹਨਾਂ ਨੇ ਮੈਨੂੰ ਬਾਅਦ 'ਚ, ਉਹ ਮੈਂ ਇੱਥੇ ਸੀ ਫੜੀ ਹੋਈ ਪੱਗ, ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਨਹੀਂ ਵੀ ਹੁਣ ਤੁਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਹੋ, ਵੀ ਮੈਂ ਮੁੰਡਾ ਭੇਜ ਦਿੰਦਾ, ਮੇਰਾ ਸਟੂਡੈਂਟ ਹੈਗਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਨਹੀਂ ਤੁਸੀਂ ਆ ਜਾਓ। ਅਤੇ ਉਹ ਕਹਿੰਦੇ, ਉਹਨਾਂ ਨੇ ਗੱਲ ਐਵੇਂ ਦੀ ਕੀਤੀ, ਮੈਂ ਕਿਹਾ ਜੀ ਹੁਣ ਮੈਂ ਸਟੂਡੈਂਟ ਵੀ ਨਹੀਂ ਭੇਜਣਾ, ਤੁਸੀਂ ਆਪਣਾ ਇੱਥੇ ਹੀ ਦੇਖ ਲਓ ਦਿੱਲੀ 'ਚ ਹੀ ਕੋਈ।
ਹਾਂ, ਬਿਲਕੁਲ। ਹੂੰ।
ਅਤੇ ਉਹ ਗੱਲ ਉਹਨਾਂ ਨੇ ਕਹੀ, ਉਹ ਮੈਂ ਕਿਹਾ ਜੀ ਵੀ ਮੇਰੇ ਕੋਲ ਪਹਿਲਾਂ, ਉਹ ਕਹਿੰਦਾ ਵੀ ਕਿੰਨੇ ਪੈਸੇ ਲੈਣੇ ਉਹਨਾਂ ਤੋਂ?
ਅੱਛਾ।
ਮੈਂ ਕਿਹਾ ਜੀ ਉਹ ਤਾਂ ਚਲੋ ਤੁਸੀਂ ਛੱਡੋ, ਇਹ ਤਾਂ ਮੇਰਾ ਸ਼ੌਂਕ ਹੈ ਬਾਈ ਜੀ, ਪੈਸਿਆਂ ਦੇ ਲਈ ਤਾਂ ਆਪਾਂ ਚੀਜ਼ ਕਰਦੇ ਹੀ ਨਹੀਂ, ਹੈ ਨਾ ਜੀ।
ਹਾਂ ਹਾਂ, ਪੈਸੇ ਕਰਦੇ ਨਹੀਂ। ਹਾਂ ਹਾਂ।
ਮੈਂ ਕਿਹਾ ਇਹ ਆਪਣਾ ਸ਼ੌਂਕ ਹੈ। ਉਹ ਕਹਿੰਦਾ ਕੋਈ ਨਹੀਂ ਜੀ, ਗਿਆਰਾਂ ਹਜ਼ਾਰ ਲੈਣਾ ਉਹ ਇੱਕੀ, ਤੂੰ ਮੇਰੇ ਤੋਂ ਇਕਵੰਜਾ ਹਜ਼ਾਰ ਲੈ ਲਈ, ਵੀ ਤੂੰ ਮੇਰੇ ਆ ਜਾ।
ਹਾਂ ਹਾਂ,
ਮੈਂ ਕਿਹਾ ਜੀ ਨਹੀਂ ਬਾਈ ਜੀ, ਮੈਂ ਕਿਹਾ ਜੀ ਪੈਸੇ ਨਾਲ ਥੋੜ੍ਹੀ ਹੈ ਜੀ, ਇਹ ਤਾਂ ਸਰਦਾਰੀ ਹੈ ਜੀ ਆਪਣੀ, ਹੈ ਨਾ ਜੀ, ਪੈਸਿਆਂ ਵੱਟੇ ਥੋੜ੍ਹੀ ਹੈ ਜੀ।
ਪੈਸੇ ਨਾਲ ਨਹੀਂ। ਹਾਂ, ਸਰਦਾਰੀ, ਬਿਲਕੁਲ ਬਿਲਕੁਲ। ਮੈਂ ਸੋਸ਼ਲ ਮੀਡੀਆ ਤੁਹਾਡਾ ਮੈਂ ਪੂਰਾ ਵਾਚ ਕਰ ਰਿਹਾ ਸੀ।
ਹਾਂਜੀ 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 ਹਾਂਜੀ
ਮੈਂ ਜੇ ਆਪਾਂ ਇੰਸਟਾਗ੍ਰਾਮ ਦੀ ਗੱਲ ਕਰੀਏ ਤਾਂ ਉਹਦੇ ਮੈਂ ਇੱਕ ਰੀਲ ਦੇਖੀ ਹੈ ਵਰਿੰਦਾਵਨ ਦੀ। ਉਹ ਰੀਲ ਦਾ ਕੀ ਹੈ, ਬਹੁਤ ਵਾਇਰਲ ਵੀ ਹੋਈ ਹੈ ਤੇ ਦੂਜੇ ਪਾਸੇ ਅਲੱਗ ਜਿਹੀ ਰੀਲ ਸੀ, ਮੈਨੂੰ ਬਹੁਤ ਵਧੀਆ ਲੱਗਿਆ ਕਿ ਇੱਕ ਸਰਦਾਰ ਬੰਦਾ ਆਣ ਕੇ ਵਰਿੰਦਾਵਨ ਦੇ ਵਿੱਚ ਵੀ ਉਹਦੀਆਂ ਪੱਗਾਂ ਜਾ ਰਹੀਆਂ ਨੇ।
ਆ ਹਾਂਜੀ
ਇਹ ਕੀ ਚੱਕਰ ਸੀ?
ਹਾਂ ਬਾਈ ਜੀ, ਇਹ ਤਾਂ ਜੀ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ ਜੀ ਠਾਕੁਰ ਜੀ ਦਾ, ਹੈ ਨਾ ਜੀ।
ਹਾਂ
ਦੁਨੀਆ ਤਾਂ ਦੇਖੋ ਉਹਨਾਂ ਦੇ ਦਰਸ਼ਨ ਕਰਨ ਨੂੰ ਤਰਸਦੀ ਹੈ ਜੀ, ਸਾਨੂੰ ਦਰਸ਼ਨ ਹੋ ਜਾਏ।
ਹਾਂ, ਬਿਲਕੁਲ।
ਮੈਨੂੰ ਵਾਹਿਗੁਰੂ ਨੇ ਕਿੱਡਾ ਵੱਡਾ ਅਵਸਰ ਦਿੱਤਾ ਸੀਗਾ ਜੀ ਇਸ ਚੀਜ਼ ਦਾ, ਵੀ ਮੈਨੂੰ ਪਤਾ ਵੀ ਹੈ ਨਹੀਂ ਸੀ ਵੀ ਮੈਨੂੰ ਐਡਾ ਵੱਡਾ ਸਰਪ੍ਰਾਈਜ਼ ਮਿਲੂਗਾ ਜੀ, ਹੈ ਨਾ ਜੀ।
ਹੂੰ ਹੂੰ। ਹੂੰ।
ਇੱਥੋਂ ਲੈ ਕੇ ਗਏ ਨੇ ਜੀ ਅਤੇ ਮੈਂ ਪੱਗ ਬਣਾਈ ਅਤੇ ਉਹਨੂੰ ਬਾਈ ਜੀ ਮੈਂ ਪੰਜ ਘੰਟੇ ਲਾ ਕੇ ਬਣਾਇਆ ਪੱਗ ਨੂੰ ਜੀ।
ਹਾਂਜੀ। ਹੂੰ। ਅੱਛਾ ਜੀ, ਪੰਜ ਘੰਟੇ ਲਾਏ ਨੇ।
ਇੱਕ ਪੱਗ ਦੇ ਮੈਂ ਪੰਜ ਘੰਟੇ ਲਾਤੇ ਜੀ, ਪੂਰੀ ਰੀਝ ਲਾਤੀ।
ਤੁਹਾਨੂੰ ਪਤਾ ਸੀ ਕਿ ਅੱਗੇ ਠਾਕੁਰ ਜੀ ਜਾਣੀ ਹੈ।
ਹਾਂ, ਮੈਨੂੰ ਪਤਾ ਸੀ, ਪਰ ਇਹ ਨਹੀਂ ਸੀ ਪਤਾ ਵੀ ਉਹਨਾਂ ਨੂੰ ਇੰਨੀ ਪ- ਪਸੰਦ ਵੀ ਆਊਗੀ ਜੀ ਉੱਥੇ ਜਾ ਕੇ, ਹੈ ਨਾ ਜੀ।
ਹੂੰ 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 ਹੂੰ।
ਮੈਨੂੰ ਇਹ ਸੀ ਵੀ ਮੈਂ ਆਪਣਾ ਪੂਰਾ ਜੀ ਉਹਦੇ 'ਚ ਜਿੰਨਾ ਐਕਸਪੀਰੀਅੰਸ ਸੀ ਮੇਰੇ ਕੋਲ, ਮੈਂ ਸਾਰਾ ਲਾ ਤਾ ਜੀ, ਹੈ ਨਾ ਜੀ।
ਅੱਛਾ ਜੀ।
ਮੈਂ ਕਿਹਾ ਵੀ ਕੋਈ ਕਸਰ ਨਹੀਂ ਰਹਿਣੀ ਚਾਹੀਦੀ, ਮੈਂ ਤੁਹਾਨੂੰ ਦਿਖਾਊਂਗਾ ਜੀ ਮੈਂ ਉਹਦੀ ਪਿਕ ਵੀ।
ਹਾਂ ਹਾਂ ਹਾਂ। ਹਾਂਜੀ।
ਅਤੇ ਉਹ ਸਟੋਰੀ ਹੀ ਐਡੀ ਇੰਟਰਸਟਿੰਗ ਸੀ ਬਾਈ ਜੀ, ਛੱਡ ਗੱਲਾਂ ਤੋਂ, ਮਤਲਬ ਜੋ ਗਏ ਵੀ ਸੀ ਨਾ, ਉਹ ਕਹਿੰਦੇ ਸਾਡੀਆਂ ਵੀ ਅੱਖਾਂ ਦੇ ਵਿੱਚ ਹੰਝੂ ਆ ਜੇ, ਹੈ ਨਾ ਜੀ, ਜਦੋਂ ਇਹ ਹੋਇਆ।
ਹੂੰ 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 ਹੂੰ।
ਉਹ ਮੈਂ ਜਦੋਂ ਭੇਜੀ ਨਾ ਜੀ, ਮੈਂ ਤਾਂ ਚਲੋ ਗਿਆ ਨਹੀਂ।
ਹੂੰ। ਹਾਂ।
ਉਹ ਤੋਂ ਪਹਿਲਾਂ ਜੀ ਵਰਿੰਦਾਵਨ ਤੋਂ ਪਹਿਲਾਂ ਮੰਦਿਰ ਆਉਂਦਾ ਜੀ, ਸੁਣਿਆ ਮੈਂ ਜੋ ਰਾਧਾ ਰਾਣੀ ਜੀ ਦਾ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੇ ਪਹਿਲਾਂ ਉੱਥੇ ਹੀ ਦੇਖ ਲਓ ਉਹਨਾਂ ਤੋਂ ਚੀਜ਼ ਮੰਗ ਲਈ ਬਈ ਜੀ ਪੱਗ ਬਹੁਤ ਸੋਹਣੀ ਬਣੀ ਹੋਈ ਆ, ਵੀ ਆਹ ਤੁਸੀਂ ਸਾਡੇ ਲਈ ਦੇ ਦਿਓ, ਹੈ ਨਾ ਜੀ।
ਹਾਂਜੀ। ਹਾਂ। ਅੱਛਾ ਜੀ।
ਉਹ ਕਹਿੰਦੇ ਵੀ ਇਹ ਅਸੀਂ ਲੈ ਕੇ ਆਏ ਹਾਂ ਠਾਕੁਰ ਜੀ ਦੇ ਲਈ, ਵੀ ਨੈਕਸਟ ਟਾਈਮ ਅਸੀਂ ਤੁਹਾਨੂੰ ਜ਼ਰੂਰ ਲਿਆ ਕੇ ਦੇਵਾਂਗੇ ਜੀ।
ਠਾਕੁਰ ਜੀ ਵਾਸਤੇ, ਹਾਂ। ਹੂੰ ਹੂੰ ਹੂੰ।
ਅਤੇ ਜਦੋਂ ਅੰਦਰ ਗਏ, ਉਹ ਕਹਿੰਦੇ ਵੀ ਹੁਣ ਜੀ ਸ਼ਿੰਗਾਰ ਹੋ ਚੁੱਕਿਆ, ਵੀ ਤੁਸੀਂ ਥੋੜ੍ਹਾ ਜਿਹਾ ਲੇਟ ਹੋ ਗਏ, ਵੀ ਇਹ ਆਪਾਂ ਨੇ ਅੰਦਰ ਮੰਦਿਰ 'ਚ ਮੇਨ 'ਚ ਪਹੁੰਚਾ ਦਾਂਗੇ।
ਹਾਂ। ਹਾਂ।
ਵਰਿੰਦਾਵਨ ਬਹੁਤ ਵੱਡੀ ਗੱਲ ਹੈ ਬਾਈ ਜੀ ਮੇਰੇ ਲਈ ਤਾਂ, ਹੈ ਨਾ ਜੀ, ਹੈ ਨਾ ਜੀ।
ਵਰਿੰਦਾਵਨ ਬਹੁਤ ਵੱਡੀ ਗੱਲ। ਹਾਂ, ਨਹੀਂ ਹਰੇਕ ਚੀਜ਼ ਦੇ ਬੰਦੇ ਦੀ ਅੰਦਰ ਐਂਟਰੀ ਨਹੀਂ ਹੈ। ਹਾਂ, ਬਿਲਕੁਲ।
ਹਾਂਜੀ। ਅਤੇ ਉਹ ਅੰਦਰ ਦੇਖ ਲਓ, ਉਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਅੰਦਰ ਤੱਕ ਚਲੇ ਜਾਵੇ ਤਾਂ ਇੰਨਾ ਬਹੁਤ ਹੈ ਬਾਈ ਜੀ, ਹੈ ਨਾ।
ਹੂੰ। ਹਾਂਜੀ ਹਾਂਜੀ।
ਅਤੇ ਉੱਥੇ ਜਦੋਂ ਅੰਦਰੋਂ ਚਲੇ ਗਏ ਜੀ, ਲੈ ਗਏ, ਮਤਲਬ ਉਹਦੇ ਦੇਖ ਲਓ ਉੱਥੇ ਐਵੇਂ ਦਾ ਉਹ ਸਾਰਾ ਵਾਹਿਗੁਰੂ ਦੀ ਹੋਈ ਹੈ ਜੀ, ਹੈ ਨਾ ਜੀ, ਕਿਰਪਾ।
ਹੂੰ ਹੂੰ ਹੂੰ
ਉੱਥੇ ਜਾ ਕੇ ਜੀ ਜਦੋਂ ਉਹਨਾਂ ਨੇ ਅੰਦਰ ਲੈ ਕੇ ਗਏ ਜੀ ਪੱਗ, ਉਸ ਦਿਨ ਦੇਖ ਲਓ ਕਹਿੰਦੇ ਵੀ ਅਸੀਂ ਆਪ ਦੇਖ ਕੇ ਆਹ ਚੀਜ਼ ਨੂੰ ਹੈਰਾਨ ਰਹਿ ਗਏ ਜੋ ਲੈ ਕੇ ਗਏ ਸੀ ਵੀ ਇਹ ਬਣਿਆ ਕੀ।
ਹੂੰ ਹੂੰ ਹੂੰ।
ਅਤੇ ਜਿਹੜਾ ਜੀ ਉਸ ਦਿਨ ਠਾਕੁਰ ਜੀ ਸ਼ਿੰਗਾਰ ਕਰਦੇ ਨੇ ਉਹ ਰਾਧਾ ਰਾਣੀ ਜੀ ਨੇ ਕਰ ਲਿਆ ਜੀ, ਜੋ ਰਾਧਾ ਰਾਧਾ ਰਾਣੀ ਜੀ ਕਰਦੇ ਨੇ ਉਹ ਠਾਕੁਰ ਜੀ ਨੇ ਕਰ ਲਿਆ ਜੀ।
ਅੱਛਾ ਜੀ। ਠਾਕੁਰ ਜੀ ਨੇ ਕਰ ਲਿਆ।
ਜੋ ਮੇਰੀ ਪੱਗ ਸੀ ਬਾਈ ਜੀ, ਪਹਿਲਾਂ ਵੀ ਉਹਨਾਂ ਨੇ ਰਾਧਾ ਰਾਣੀ ਜੀ ਦੇ ਲਈ ਮੰਗੀ ਹੈ, ਅਤੇ ਉਹ ਫਿਰ ਉਹਨਾਂ ਦੇ ਰਾਧਾ ਰਾਣੀ ਜੀ ਦੇ ਸਿਰ 'ਤੇ ਹੀ ਬਾਈ ਜੀ ਗਈ ਆ, ਹੈ ਨਾ ਜੀ।
ਅੱਛਾ ਜੀ। ਸਿਰ ਤੇ ਬੰਨੇ ਆ, ਦੇਖ ਲਓ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ ਬਾਈ, ਬਿਲਕੁਲ।
ਮੇਨ ਮੰਦਿਰ ਦੇ ਵਿੱਚ ਉਹਨਾਂ ਨੇ ਵੀਡੀਓ ਵੀ ਬਣਾ ਕੇ ਮੈਨੂੰ ਭੇਜੀ ਹੈ ਜੀ ਉੱਥੋਂ।
ਅੱਛਾ, ਤੁਹਾਨੂੰ ਭੇਜੀ ਹੋਣੀ।
ਹਾਂਜੀ ਹਾਂਜੀ ਹਾਂਜੀ, ਵੀਡੀਓ ਵੀ ਅਤੇ ਫੋਟੋਜ਼ ਬਾਈ ਜੀ।
ਅੱਛਾ, ਅ, ਸੰਤ ਮਹਾਂਪੁਰਸ਼ ਵੀ ਤੁਹਾਡੇ ਕੋਲ ਆਉਂਦੇ ਨੇ, ਮੈਨੂੰ ਸੁਣਿਆ ਕਾਫੀ।
ਹਾਂਜੀ ਹਾਂਜੀ, ਆਹ ਅਠੱਤੀ ਸੈਕਟਰ ਤੋਂ ਸਰੂਪ ਸਿੰਘ ਜੀ ਨੇ, ਉਹਨਾਂ ਦੇ ਬੇਟੇ ਦੀ, ਉਹ ਕਾਫੀ ਆਉਂਦੇ ਨੇ।
ਹਾਂ, ਅੱਛਾ, ਬਾਬਾ ਸਰੂਪ ਸਿੰਘ। ਹਾਂ
ਹੋਰ ਕਾਫੀ ਆਪਣੀਆਂ ਮਹਾਨ ਹਸਤੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਮੈਂ ਪੱਗਾਂ ਭੇਜਦਾ ਵੀ ਹੈਗਾ ਜੀ।
ਤੇ ਹਾਂ, ਪੱਕਾ ਭੇਜਦੇ ਆ। ਅੱਛਾ, ਹੂੰ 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 ਵਰਿੰਦਾਵਨ।
ਹਾਂਜੀ ਹਾਂਜੀ, ਜਿਹੜੀ ਮੈਂ ਉੱਥੇ ਦੀ ਤੁਹਾਨੂੰ ਦੱਸਦਾ ਸੀ ਨਾ ਜੀ, ਵਰਿੰਦਾਵਨ ਵਾਲੀ, ਉਹ ਤਾਂ ਜੀ ਬਹੁਤ, ਉਹ ਤਾਂ ਜੀ ਇਹ ਵੀਡੀਓ ਵੀ ਪਈ ਹੋਈ ਹੈ ਜੀ, ਹੈ ਨਾ।
ਅੱਛਾ ਜੀ।
ਆਹ ਮੇਨ ਮੰਦਰ ਦੀ ਹੈਗੀ ਹੈ ਜੀ ਵਰਿੰਦਾਵਨ ਦੀ, ਤੁਸੀਂ ਦਿਖਾਓਗੇ ਇੱਥੇ ਆਊਗੀ।
ਹਾਂ ਹਾਂ,
ਇੱਥੇ ਆਪਣੀ ਉਹ ਪੱਗ ਬੰਨੀ ਹੋਈ ਹੈ ਜੀ, ਜੋ ਪੱਗ ਹੈ ਜੀ ਉਹਦੇ ਮੈਂ ਤੁਹਾਨੂੰ ਦਰਸ਼ਨ ਕਰਵਾਉਂਦਾ ਜੀ, ਹੈ ਨਾ ਜੀ।
ਅੱਛਾ ਜੀ, ਹਾਂਜੀ।
ਉਹ ਇਹ ਮੈਂ ਪੱਗ ਬਣਾਈ ਸੀ ਬਾਈ ਜੀ, ਹੈ ਨਾ, ਇਹ ਪੱਗ ਮੈਂ ਬਣਾ ਕੇ ਦਿੱਤੀ ਸੀ ਜੀ।
ਅੱਛਾ, ਆਹ ਬਣਾਈ ਦੀ। ਹਾਂ, ਆਹ ਦੇਖ ਲਓ ਤੁਸੀਂ, ਆਹ ਬਲਜੀਤ ਨੇ ਵਰਿੰਦਾਵਨ ਦੇ ਵਿੱਚ ਠਾਕੁਰ ਜੀ ਵਾਸਤੇ, ਰਾਧਾ ਰਾਣੀ ਵਾਸਤੇ ਇਹ ਪੱਗ ਭੇਜੀ।
ਹਾਂਜੀ,
ਤੁਸੀਂ ਦੇਖੋ ਕਿ ਆਹ ਕਿੰਨੀ ਸੋਹਣੀ ਬੰਨੀ ਹੋਈ ਹੈ ਤੇ ਕਿੰਨੀ ਸੋਹਣੀ ਕਲਗੀ ਲਗਾਈ ਹੋਈ ਹੈ। ਤਾਂ ਇਹ ਇਹਨਾਂ ਦੇ ਹੁਨਰ ਹੈ ਪੱਗ ਬੰਨਣ ਦਾ। ਤਾਂ ਇਹ ਹੁਨਰ ਕਿਤੇ ਨਾ ਕਿਤੇ ਤੁਸੀਂ ਦੇਖੋ ਕਿ ਅੱਗੇ ਤੁਹਾਡੇ ਤੇ ਵੀ ਜਿਹੜਾ ਆ ਸਕਦਾ। ਤਾਂ ਇਸ ਤਰੀਕੇ ਨਾਲ ਤੁਸੀਂ ਸਿਖਾਉਂਦਾ ਵੀ ਹੈ ਬਲਜੀਤ, ਤੇ ਨਾਲ ਤੁਸੀਂ ਦੇਖੋ ਕਿ ਆਹ ਬਹੁਤ ਵੱਡੀ ਗੱਲ ਹੈ।
ਇਹ ਹੈ ਜੀ, ਇਹ
ਵਰਿੰਦਾਵਨ ਦੇ ਵਿੱਚ ਨਹੀਂ ਹਰ ਚੀਜ਼ ਨਹੀਂ ਉੱਥੇ ਮੰਦਿਰ ਦੇ ਵਿੱਚ ਰੱਖੀ ਜਾਂਦੀ, ਪਰ ਵਰਿੰਦਾਵਨ ਦੇ ਵਿੱਚ ਵੀ ਇਹਨਾਂ ਦੀਆਂ ਪੱਗਾਂ ਪਹੁੰਚ।
ਇਹ ਬਾਬਾ ਬਾਲਕ ਨਾਥ ਦੇ ਲਈ ਜੀ। ਇਹ ਬੰਦੇ ਜੀ ਮੇਰੇ ਕੋਲੇ ਤਿੰਨੇ ਸਾਲਾਂ ਤੋਂ ਆ ਰਹੇ ਨੇ ਜੀ।
ਅੱਛਾ ਜੀ,
ਇਹ ਮੇਰੇ ਕੋਲੇ ਪਟਿਆਲੇ ਤੋਂ ਆਉਂਦੇ ਆ ਬਾਈ ਜੀ।
ਅੱਛਾ ਜੀ,
ਇਹ ਇਹਨਾਂ ਦਾ ਸਰੂਪ ਹੀ ਪੂਰਾ ਲੈ ਕੇ ਆਉਂਦੇ ਆ ਮੇਰੇ ਕੋਲੇ।
ਬਾਬਾ ਬਾਲਕ ਨਾਥ ਜੀ ਤੁਸੀਂ ਬੰਨੇ ਹੋਏ ਹੋ।
ਹਾਂਜੀ, ਜਦੋਂ ਨਾ ਉੱਥੇ ਚਾਲਾ ਹੁੰਦਾ ਜੀ ਇਹਨਾਂ ਦਾ, ਉਹ ਮੇਰੇ ਕੋਲੇ ਨਾ ਜੀ ਉਹ ਪ੍ਰਭੂ ਦਾ ਸਰੂਪ ਹੀ, ਉਹ ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ, ਜਾਇਆ ਜਾਂਦਾ ਨਹੀਂ।
ਹੂੰ, ਹਾਂਜੀ ਹਾਂਜੀ ਹਾਂਜੀ, ਬਹੁਤ ਵੱਡੀ ਗੱਲ, ਬਹੁਤ ਵੱਡੀ। ਹੂੰ,
ਉਹ ਸਰੂਪ ਹੀ ਬਾਬਾ ਜੀ ਦਾ ਮੇਰੇ ਕੋਲੇ ਲੈ ਆਉਂਦੇ ਆ ਮੇਰੀ ਸ਼ੋਪ 'ਤੇ ਬਾਈ ਜੀ,
ਹਾਂ ਬਿਲਕੁਲ, ਬਾਬਾ ਬਾਲਕ ਨਾਥ ਜੀ ਦੇ ਪੱਗ ਜਿਹੜੀ ਉਹਨਾਂ ਦੇ ਸਿਰ ਤੇ ਹੈ, ਉਹ ਬਹੁਤ ਵੱਡੀ ਗੱਲ ਹੈ।
ਹੈ ਨਾ। ਹਾਂਜੀ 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 ਹਾਂਜੀ।
ਹਾਂ ਬਿਲਕੁਲ। ਤੇ ਦੇਖੋ ਕਿ ਆਹ ਬਲਜੀਤ ਦੀਆਂ ਹਰ ਚੀਜ਼ ਤੁਹਾਨੂੰ ਦਿਖਾਈ ਹੈ ਤਾਂ।
ਹੈ ਨਾ ਜੀ, ਇਹ ਇਹ ਵਾਲੀ ਨਾ ਇਹ ਮੇਰੀ ਸਪੈਸ਼ਲਿਸਟ ਹੀ ਹੈ ਜੀ।
ਅੱਛਾ ਜੀ,
ਇਹ ਨਾ ਮੈਂ ਬਣਾ ਕੇ ਦਿੰਦਾ ਜੀ। ਚਲੋ ਪੰਜਾਬੀ ਤਾਂ ਆਪਾਂ ਪੰਜਾਬ 'ਚ ਬੈਠੇ ਹਾਂ, ਸਾਰੇ ਹੀ ਬੰਨ੍ਹਦੇ ਆ।
ਹਾਂ
ਇਹ ਹਿੰਦੂ ਵੈਡਿੰਗ ਵਾਲੀ ਪੱਗ ਨਾ ਜੀ ਮੈਂ ਬਣਾ ਕੇ ਦਿੰਦਾ, ਨਹੀਂ ਤਾਂ ਟੋਪੀਆਂ ਹੁੰਦੀਆਂ ਨੇ ਜੀ, ਉਹ ਇਹ ਉਹ ਅਲੱਗ ਹੀ ਲੱਗਦੀ ਹੈ, ਬੜੀ ਅਜੀਬ ਜੀ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਸਾਰੇ ਇੰਨੇ ਪੈਸੇ ਖਰਚੇ ਹੁੰਦੇ ਆ ਨਾ ਜੀ ਹਿੰਦੂ ਜੈਂਟਲਮੈਨ ਨੇ, ਹੈ ਨਾ, ਉਹ ਰੈਡੀਮੇਡ ਉਹ ਕੰਨਾਂ ਤੋਂ ਉੱਤੇ ਰਹਿ ਜਾਂਦੀ ਹੈ ਜੀ।
ਹੂੰ, ਉਹ ਰੈਡੀਮੇਡ ਜੀ ਹੁਣ। ਹਾਂ, ਹੂੰ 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 ਹੂੰ,
ਮੇਰੇ ਕੋਲ ਜੋ ਆਉਂਦੇ ਨੇ ਨਾ ਜੀ, ਮੈਂ ਉਹਨੂੰ ਪੂਰੀ ਫਿਟਿੰਗ ਦੀ ਜੀਰੋ ਜੀਰੋ ਦੀ ਆ ਗੋਰੇ ਨੂੰ ਮੈਂ ਬਣਾ ਕੇ ਦਿੱਤੀ ਸੀ ਬਾਈ ਜੀ, ਵੀ ਉਹ ਪੂਰਾ ਪੰਜਾਬੀ ਜੱਟ ਲੱਗਦਾ ਜੀ ਗੋਰਾ, ਹੈ ਨਾ।
ਹਾਂਜੀ, ਪੂਰਾ, ਹਾਂ ਬਿਲਕੁਲ, ਹਾਂ।
ਆਹ ਫੀਡਬੈਕ ਵੀ ਮੈਨੂੰ ਉੱਥੋਂ ਹੀ ਉਹਨੇ ਲਿਖ ਕੇ ਭੇਜਿਆ ਜੀ, ਹੈ ਨਾ ਜੀ।
ਅੱਛਾ ਜੀ, ਹਾਂਜੀ, ਵਾਹ ਜੀ ਵਾਹ, ਬਿਲਕੁਲ।
ਉਹ ਇੱਥੇ ਚੰਡੀਗੜ੍ਹ 'ਚ ਆਏ ਅਤੇ ਇੱਥੇ ਮੈਂ ਉਹਨੂੰ ਬਣਾ ਕੇ ਦਿੱਤੀ ਬਾਈ ਜੀ, ਬਹੁਤ ਜ਼ਿਆਦਾ ਖੁਸ਼ ਹੋਏ ਅਤੇ ਮੈਨੂੰ ਟਿੱਪ ਵੀ ਡਾਲਰਾਂ 'ਚ ਹੀ ਦੇ ਕੇ ਗਏ ਨੇ ਜੀ ਫਿਰ ਇਹ।
ਤੁਸੀਂ ਦੇਖੋ ਕਿ ਅੱਛਾ ਜੀ, ਵਾਹ ਜੀ ਵਾਹ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹਨਾਂ ਦੀ ਪੱਗਾਂ ਬੰਨੀਆਂ ਹੋਈਆਂ ਗੋਰੇ ਕਾਲੇ ਅਮਰੀਕਾ ਕੈਨੇਡਾ ਤੱਕ ਇਹਨਾਂ ਦੀ ਜਾ ਰਹੀਆਂ ਨੇ। ਦੂਜੇ ਪਾਸੇ ਸੈਲੀਬ੍ਰਿਟਾ ਸੈਲੀਬ੍ਰਿਟੀ ਜਿੰਨੇ ਨੇ, ਜਿੰਨੇ ਭਾਵੇਂ ਆਪਾਂ ਗੱਲ ਕਰੀਏ ਬੜੇ ਬੜੇ ਕਲਾਕਾਰ, ਪੋਲੀਟਿਕਸ ਜਿੰਨੇ ਜਿਹੜੇ ਲੀਡਰ ਨੇ ਉਹਨਾਂ ਦੇ, ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਬਾਈ ਸਾਲ ਤੋਂ ਉਹਨਾਂ ਦਾ ਐਕਸਪੀਰੀਅੰਸ ਹੈ ਤੇ ਵੱਡੇ ਵੱਡੇ ਜਿਹੜੇ ਮੰਦਿਰ ਨੇ ਵਰਿੰਦਾਵਨ, ਬਾਬਾ ਬਾਲਕ ਨਾਥ ਦੇ, ਉਹਨਾਂ ਦੇ ਵੀ ਇਹਨਾਂ ਦੀਆਂ ਪੱਗਾਂ ਗਈਆਂ ਨੇ। ਜਿਸ ਤੋਂ ਬਾਅਦ ਜਾ ਕੇ ਅਸੀਂ ਤੁਹਾਨੂੰ ਇਸ ਟਿਕਾਣੇ ਤੇ ਦੱਸਣ ਆਏ ਹਾਂ ਕਿ ਇਹ ਸ਼ਾਪ ਜਿਹੜੀ ਹੈ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਦੇ ਵਿੱਚ ਹੈ, ਜਿੱਥੇ ਕਿ ਬਲਜੀਤ ਦੀ ਤੁਸੀਂ ਵੀਡੀਓ ਦੇਖ ਕੇ ਪਛਾਣ ਗਏ ਹੋਵੋਗੇ। ਰੀਲਾਂ ਬਹੁਤ ਚੱਲਦੀਆਂ ਇਹਨਾਂ ਦੀਆਂ ਇੰਸਟਾਗ੍ਰਾਮ ਦੇ ਉੱਤੇ। ਤਾਂ ਤੁਸੀਂ ਵੀ ਆਪਣੇ ਕਈ ਭਾਵੇਂ ਵਿਆਹ ਕਾਰਜ ਵਾਸਤੇ ਕਿਸੇ ਲਾੜੇ ਨੂੰ ਤਿਆਰ ਕਰਾਉਣਾ ਹੋਵੇ ਜਾਂ ਫਿਰ ਕਿਸੇ ਬੰਦੇ ਨੇ ਆਪਣੀ ਕੋਈ ਦਿੱਖ ਬਣਾਉਣੀ ਹੈ, ਵਧੀਆ ਤਰੀਕੇ ਨਾਲ ਜਚਣਾ ਹੈ, ਤਾਂ ਇਹਨਾਂ ਕੋਲ ਆਣ ਕੇ ਹਰ ਤਰੀਕੇ ਦਾ ਕੱਪੜਾ, ਹਰ ਤਰੀਕੇ ਦੀ ਪੱਗ ਮਿਲਦੀ ਹੈ। ਵਰਾਇਟੀ ਇੱਕ ਨੰਬਰ ਹੈ, ਕੋਈ ਕਲਰ ਨਹੀਂ ਫਿੱਟਦਾ, ਕੋਈ ਕਿਸੇ ਤਰੀਕੇ ਦੀ ਇਹਨਾਂ ਕੋਲ ਸ਼ਿਕਾਇਤ ਨਹੀਂ। ਅਸੀਂ ਕਸਟਮਰ ਦੇ ਨਾਲ ਵਿਊ ਲਏ ਨੇ। ਤਾਂ ਤੁਸੀਂ ਦੇਖੋ ਕਿ ਇਸ ਤਰੀਕੇ ਦੇ ਨਾਲ ਇਹਨਾਂ ਦਾ ਜਿਹੜਾ ਨਾਮ ਚੱਲਦਾ। ਤਾਂ ਤੁਸੀਂ ਵੀ ਸ਼ਾਪ ਤੇ ਆਓ, ਇੱਕ ਵਾਰੀ ਇਹਨਾਂ ਨੂੰ ਜ਼ਰੂਰ ਮੌਕਾ ਦਿਓ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।